ਖਰਚਾ ਤਾਂ ਬਿਲਕੁਲ ਹੀ ਨਹੀਂ ਨਿਕਲਦਾ, ਹੱਥ ਇੰਨਾ ਜ਼ਿਆਦਾ ਤੰਗ ਹੋਇਆ ਪਿਆ।
ਗਾਹਕ ਨਹੀਂ ਹੁੰਦਾ ਜੀ, ਘੱਟ ਘੱਟ ਆਉਂਦਾ।
ਗਾਹਕ ਘੱਟ ਹੁੰਦਾ।
ਹਾਂਜੀ।
ਇਹ ਵੀ ਦੇਖਿਆ ਜਾਂਦਾ ਨਾ ਕਿ ਇੱਕ ਪੰਜਾਬੀ ਭਰਾ ਨੇ ਕੋਈ ਕੰਮ ਕੀਤਾ ਤਾਂ ਸਭ ਤੋਂ ਪਹਿਲ ਪੰਜਾਬੀ ਭਰਾ ਨੂੰ, ਪੰਜਾਬੀ ਨੂੰ ਹੀ ਦੇਣੀ ਚਾਹੀਦੀ ਹੈ, ਪਰ ਉਹ ਨਹੀਂ ਤੁਹਾਨੂੰ ਮਿਲਦਾ।
ਨਹੀਂ ਵੀਰ ਜੀ, ਤੁਸੀਂ ਤਾਂ ਹਾਲੇ ਡੇ ਟਾਈਮ 'ਚ ਆਏ ਹੋ। ਤੁਸੀਂ ਅਗਰ ਰਾਤੀ 8 ਵਜੇ ਆਉਂਦੇ, ਸਾਡੇ ਸਾਹਮਣੇ ਪ੍ਰਵਾਸੀ ਰੇਹੜੀ ਲਾਉਂਦੇ ਨੇ ਜਾਂ ਅੰਦਰ ਰਾਮਗੜੀਆ ਗੇਟ ਦੇ ਅੰਦਰ 10 ਰੇਹੜੀਆਂ ਪ੍ਰਵਾਸੀਆਂ ਦੀ ਨੇ। ਅੰਦਰ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਕਿ ਅਸੀਂ ਤੁਰ ਕੇ ਵੀ ਲੰਘ ਨਹੀਂ ਪਾਉਂਦੇ, ਟ੍ਰੈਫਿਕ ਜਾਮ ਹੁੰਦਾ ਰਾਤੀ, ਸਿਰਫ ਇਸੇ ਕਰਕੇ ਕਿ ਉਹਨਾਂ ਕੋਲ ਗਾਹਕ ਹੈ। ਅਤੇ ਸਾਡੇ ਕੋਲ ਇੱਥੇ ਗਾਹਕ ਸ਼ੁਰੂ ਹੁੰਦਾ ਜਦੋਂ ਉਹਨਾਂ ਦੀ ਮਾਰਕੀਟ ਬੰਦ ਹੋ ਜਾਂਦੀ।
ਤੁਹਾਨੂੰ ਪਤਾ ਹੀ ਹੈ, ਇੱਥੇ ਪ੍ਰਵਾਸੀ ਜਿੰਨੇ ਵੀ ਹੈਗੇ ਆ, ਗਾਹਕ ਸਾਰਾ ਹੀ। ਤੁਸੀਂ ਉਹ ਉੱਥੇ ਵੇਖੋ, ਰੇਹੜੀ ਸਾਹਮਣੇ ਭਰੀ ਆ। ਹੁਣ ਮੈਂ ਨਾਂ ਕੀ ਲਵਾਂ, ਸਾਹਮਣੇ ਵੇਖ ਲਓ ਤੁਸੀਂ, ਉਹ ਸਾਰੇ ਸਰਦਾਰ ਹੀ ਖੜ੍ਹੇ ਆ ਉੱਥੇ, ਸਾਰੇ ਸਭ ਸਰਦਾਰਾਂ ਨੇ ਹੁਣ।
ਸਾਨੂੰ ਆ ਕੇ ਕਈਆਂ ਨੇ ਆਖਿਆ ਕਿ ਉਹ ਫਲਾਣੇ ਦਾ ਤਾਂ ਗੱਲਾ ਲੱਖ ਰੁਪਏ ਦਾ ਦਿਹਾੜੀ ਦਾ, ਤੇ ਤੁਹਾਡਾ 10,000 ਦਾ ਤਾਂ ਹੋਊਗਾ। ਅਤੇ 10,000 ਤਾਂ ਅਸੀਂ ਮਹੀਨੇ 'ਚ ਨਹੀਂ ਕਦੀ ਇਕੱਠਾ ਵੇਖਿਆ ਜਦੋਂ ਦਾ ਅਸੀਂ ਕੰਮ ਸ਼ੁਰੂ ਕੀਤਾ। ਜੇ ਸਿੰਘ ਸਾਡਾ ਸਾਥ ਦੇਣ, ਹੋ ਸਕਦਾ ਅਸੀਂ ਵੀ ਕੁਛ ਆਪਣੇ ਰੇਹੜੀ ਦਾ ਸੋਚ ਸਕੀਏ ਜਾਂ ਆਪਣੇ ਸਮਾਨ ਵਧਾਉਣ ਦਾ ਜਾਂ ਆਪਣਾ ਕੰਮ ਵਧਾਉਣ ਦਾ ਸੋਚ ਸਕੀਏ। ਹਾਲੇ ਤਾਂ ਜੋ ਹਾਲ ਹੋਏ ਪਏ ਆ ਵੀ ਘਟਦਾ ਪਿਆ ਜਿੰਨਾ ਕੰਮ ਅਸੀਂ ਕਰਦੇ ਹਾਂ।
ਪਰਿਵਾਰ ਦਾ ਖਰਚਾ ਫਿਰ ਚੱਲ ਜਾਂਦਾ ਇੱਥੋਂ ਸਾਰਾ?
ਨਹੀਂ, ਬਹੁਤ ਔਖਾ ਹੋਇਆ ਪਿਆ। ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤੁਸੀਂ ਪ੍ਰਵਾਸੀਆਂ ਕੋਲੋਂ ਖਾਂਦੇ ਹੋ, ਤੁਹਾਡੇ ਮੂੰਹ ਦਾ ਸਵਾਦ ਬਣਿਆ, ਅਸੀਂ ਉਹ ਨਹੀਂ ਕੁਛ ਕਹਿ, ਪਰ ਇੱਕ ਵਾਰੀ ਤੁਸੀਂ ਸਾਡੇ ਕੋਲ ਵੀ ਟਰਾਈ ਕਰੋ। ਅਸੀਂ ਮਾੜੀ ਚੀਜ਼ ਨਹੀਂ ਵੇਚਦੇ, ਅਸੀਂ ਜੋ ਬਣਾਉਂਦੇ ਸਾਫ਼ ਸੁਥਰਾ, ਚੰਗਾ, ਚੰਗੀ ਕੁਆਲਿਟੀ ਦੀ ਚੀਜ਼। ਤੁਸੀਂ ਚਾਹੇ ਆ ਕੇ ਚੈੱਕ ਕਰ ਲਓ, ਸਭ ਕੁਛ ਅਸੀਂ ਖੁਦ ਬਣਾਉਂਦੇ ਹਾਂ, ਕੋਈ ਬਜ਼ਾਰੀ ਚੀਜ਼ ਨਹੀਂ ਆਪਾਂ ਐਡ ਕਰਦੇ। ਜਿਹੜੇ ਪੈਕੇਟਸ ਜਾਂ ਕੈਚਅਪ ਸਭ ਵੀ ਆਪਾਂ ਯੂਜ਼ ਕਰਦੇ, ਉਹ ਵੀ ਚੰਗੀ ਕੰਪਨੀ ਦੀਆਂ ਹੁੰਦੀਆਂ ਨੇ। ਸ਼ਾਇਦ ਇਸੇ ਕਰਕੇ ਸਾਨੂੰ ਕੋਈ ਬਚਦਾ ਨਹੀਂ ਆ। ਕੁਆਂਟਿਟੀ ਤਾਂ ਵੈਸੇ ਵੀ ਸਾਡੀ ਘੱਟ ਹੈ, ਇਸੇ ਕਰਕੇ ਵੀ ਸਾਨੂੰ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਹੈ, ਨਹੀਂ ਤਾਂ ਗੰਦ ਤਾਂ ਸਾਰੀ ਦੁਨੀਆ ਖਵਾਉਂਦੀ ਵੀ ਹੈ। ਸਾਨੂੰ ਵੀ ਪਤਾ ਉਹ ਗੰਦ ਆਉਂਦਾ ਕਿੱਥੋਂ ਆ, ਬਣਦਾ ਕਿੱਦਾਂ ਆ, ਉਹਦੇ 'ਚ ਲੋਕਾਂ ਦੇ ਪੈਸੇ ਕਿੱਦਾਂ ਬਚਦੇ ਆ, ਪਤਾ ਤਾਂ ਸਾਨੂੰ ਇੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ, ਪਤਾ ਲੱਗ ਜਾਂਦਾ ਹੈ। ਪਰ ਅਸੀਂ ਉਹ ਰਾਹ 'ਤੇ ਨਹੀਂ ਤੁਰਨਾ ਚਾਹੁੰਦੇ। ਸਾਡੇ ਵੀ ਛੋਟੇ ਛੋਟੇ ਬੱਚੇ ਨੇ, ਅੱਜ ਅਸੀਂ ਕਿਸੇ ਦੇ ਬੱਚੇ ਨਾਲ ਇਹ ਕੰਮ ਕਰਾਂਗੇ, ਕੱਲ੍ਹ ਨੂੰ ਸਾਡੇ ਬੱਚੇ ਵੀ ਬਾਹਰ ਨਿਕਲਣੇ ਆ, ਖਾਣਾ ਪੀਣਾ ਉਹਨਾਂ ਨੇ। ਅਸੀਂ ਇਹ ਕੰਮ ਨਹੀਂ ਕਰ ਸਕਦੇ। ਬਾਪੂ ਜੀ ਅੱਗੇ ਅਰਦਾਸ ਹੈਗੀ ਹੈ ਤਹਿ ਦਿਲੋਂ ਕਿ ਬਾਬਾ ਜੀ ਤੁਸੀਂ ਬਸ ਆਪਣੇ ਸਿੰਘਾਂ ਨੂੰ ਭੇਜੋ, ਆਪਣੇ ਪਰਿਵਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਡੇ ਹਿੰਦੂ ਭਾਈਆਂ ਨੂੰ, ਸਾਰਿਆਂ ਨੂੰ ਭੇਜੋ ਜਿਨ੍ਹਾਂ ਨੂੰ ਚੰਗਾ ਖਾਣ ਦੀ ਚਾਹ ਹੈਗੀ ਹੈ। ਅਸੀਂ ਆਪਣੇ ਵੱਲੋਂ ਕੁਆਲਿਟੀ ਡਿਕਰੀਜ਼ ਨਹੀਂ ਕਰਾਂਗੇ, ਸਾਡੀ ਕੁਆਲਿਟੀ ਹਮੇਸ਼ਾ ਬੈਸਟ ਰਹੇਗੀ। ਬਾਕੀ ਅਗਰ ਸਾਡੇ ਕੋਲੋਂ ਕੋਈ ਵੀ ਗਲਤੀ ਹੁੰਦੀ ਹੈ, ਸਾਨੂੰ ਦੱਸ ਕੇ ਜਾਓ ਤਾਂ ਜੋ ਅਸੀਂ ਆਪਣੇ ਕੰਮ 'ਚ ਸੁਧਾਰ ਕਰ ਸਕੀਏ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਇਸ ਦਰ ਤੇ ਜੋ ਵੀ ਆਉਂਦਾ ਹੈ, ਸੋ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰਦਾ ਹੈ।
ਜੋ ਕੋਈ ਵੀ ਇੱਥੇ ਆ ਕੇ ਕੰਮਕਾਰ ਕਰਦਾ ਹੈ, ਗੁਰੂ ਰਾਮਦਾਸ ਜੀ ਉਹਨਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਨੂੰ ਤਰੱਕੀਆਂ ਬਖਸ਼ਦੇ ਨੇ। ਸੋ ਮੌਜੂਦ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ, ਜਿੱਥੇ ਕਿ ਖੰਡੇ ਵਾਲਾ ਚੌਂਕ ਹੈ। ਔਰ ਜੇ ਰਸਤਾ ਤੁਸੀਂ ਦੇਖ ਰਹੇ ਹੋ, ਇਹ ਤਰਨਤਾਰਨ ਰੋਡ ਹੈ। ਇਸ ਰੋਡ ਦੇ ਉੱਤੇ ਇੱਕ ਛੋਟੀ ਜਿਹੀ ਤੁਹਾਨੂੰ ਅੱਜ ਦੁਕਾਨ ਦਿਖਾਵਾਂਗੇ, ਕਾਰਟ ਦਿਖਾਵਾਂਗੇ, ਜਿਸ ਦੇ ਵਿੱਚ ਗੁਰਸਿੱਖ ਜੋੜਾ ਜੋ ਕਿ ਆਪਣੀ ਕਿਰਤ ਕਰਦਾ ਹੈ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਉਸਤਤ ਫਾਸਟ ਫੂਡ ਦੇ ਨਾਮ ਤੇ ਇਹ ਜੋੜਾ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਬੜੀ ਹੀ ਸਫਾਈ ਦੇ ਨਾਲ ਇਹ ਜੋੜਾ ਜੋ ਕਿਰਤ ਕਰ ਰਿਹਾ, ਬੜੀ ਸਫਾਈ ਦੇ ਨਾਲ ਸਮਾਨ ਤਿਆਰ ਕਰਦਾ ਹੈ। ਜੋ ਵੀ ਖਾਣ ਪੀਣ ਵਾਲਾ ਸਮਾਨ ਹੈ, ਜਿਸ ਨੂੰ ਅੱਜ ਕੱਲ੍ਹ ਲੋਕ ਜ਼ਿਆਦਾ ਪਸੰਦ ਕਰਦੇ ਨੇ, ਉਹ ਸਾਰਾ ਖਾਣ ਪੀਣ ਦਾ ਫਾਸਟ ਫੂਡ ਤਿਆਰ ਕਰਦੇ ਨੇ। ਉਸਤਤ ਨਾਂ ਦੀ ਇਹ ਛੋਟੀ ਜਿਹੀ ਫਾਸਟ ਫੂਡ ਦੀ ਰੇਹੜੀ ਲਗਾਈ ਹੋਈ ਹੈ, ਕਾਰਟ ਲਗਾਈ ਹੋਈ ਹੈ, ਤਰਨਤਾਰਨ ਰੋਡ ਦੇ ਉੱਤੇ ਸਥਿਤ ਆ, ਜਿੱਥੇ ਕਿ ਇਹ ਰੇਹੜੀ ਲਗਾ ਕੇ ਇਹ ਜੋੜਾ ਕਿਰਤ ਕਮਾਈ ਕਰ ਰਿਹਾ। ਸੋ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਵੀਰ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਦੋਂ ਤੋਂ ਇਹ ਦੁਕਾਨ ਲਗਾਈ ਹੋਈ ਹੈ, ਕਦੋਂ ਤੋਂ ਇਹ ਕਿਰਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਜੀ।
ਮੇਰਾ ਨਾਮ ਸਿਮਰਨਜੀਤ ਸਿੰਘ ਆ।
ਹਾਂਜੀ, ਕਿੱਥੋਂ ਆਉਂਦੇ ਹੋ?
ਹਾਂਜੀ। ਮੈਂ ਮਜੀਠੇ ਲਾਗੇ ਪਿੰਡ ਕਲੇਰ ਮਾਂਗਟ।
ਅੱਛਾ ਜੀ।
ਹਾਂਜੀ।
ਕਿੰਨਾ ਸਮਾਂ ਤੁਹਾਨੂੰ ਹੋ ਗਿਆ ਇਸ ਕੰਮ ਕਰਦੇ ਨੂੰ, ਜਾਂ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇੱਥੇ ਸਾਨੂੰ ਤਕਰੀਬਨ 6 ਕੁ ਮਹੀਨੇ ਹੋ ਗਏ ਇੱਥੇ ਆਇਆਂ ਨੂੰ। ਅਤੇ ਪਹਿਲਾਂ ਮੈਂ ਗਨਮੈਨ ਦੀ ਵੀ ਜੋਬ ਕਰਦਾ ਰਿਹਾ, ਡਰਾਈਵਰੀ ਵੀ ਕਰਦਾ ਰਿਹਾ ਅਤੇ ਕਿਸੇ ਕੰਪਨੀ ਦੇ ਵਿੱਚ ਪੈਸੇ ਵੀ ਲਾਏ ਸੀ, ਉਹ ਡੁੱਬ ਗਏ ਅਤੇ ਮੁੜ ਕੇ ਬਾਹਰ ਜਾਣਾ ਸੀ, ਨਹੀਂ ਕਿਸੇ ਬੰਨੇ ਗੱਲ ਬਣੀ।
ਅੱਛਾ।
ਹਾਂਜੀ, ਅਤੇ ਫਿਰ 1.5-2 ਸਾਲ ਮਕਬੂਲਪੁਰੇ ਅਸੀਂ ਆਪਣੀ ਮਤਲਬ ਸ਼ੋਪ ਖੋਲ੍ਹੀ ਸੀ, ਮਤਲਬ ਕਿਰਾਏ 'ਤੇ ਲਈ।
ਹੂੰ ਹੂੰ
ਉਹ ਸਾਡੇ ਕੋਲ ਕਿਰਾਇਆ ਨਹੀਂ ਸੀ ਨਿਕਲਦਾ, ਉੱਥੇ 10,000 ਰੁਪਈਆ ਕਿਰਾਇਆ ਸੀ ਅਤੇ ਉਹ ਨਿਕਲਦਾ ਨਹੀਂ, ਫਿਰ ਤਾਂ ਕਰਕੇ ਫਿਰ ਇੱਧਰ ਸਾਨੂੰ ਰੇਹੜੀ ਲਾਉਣੀ ਪਈ ਵੀ ਜਿੰਨੇ ਕੁ ਸਾਲ ਡੇਢ ਸਾਲ ਦੀ ਸਾਡੀ ਸੇਵਿੰਗ ਸੀ, ਕੰਮ ਕਰਕੇ ਜੋ ਕੀਤੇ, ਉਹ ਕਿਰਾਏ ਦੇ ਵਿੱਚ ਸਾਰੇ ਚੱਲ ਗਏ।
ਹੂੰ
ਅਤੇ ਹੁਣ ਫਿਰ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਬੈਠੇ ਹਾਂ।
ਹੂੰ ਤੁਸੀਂ ਗੱਲ ਕੀਤੀ ਹੈ ਕਿ ਪਹਿਲਾਂ ਗਨਮੈਨ ਵੀ ਕੀਤੀ ਜਾਂ ਹੋਰ ਜੋਬਸ ਵੀ ਕੀਤੀਆਂ ਨੇ, ਤਾਂ ਕਿਵੇਂ ਇੱਧਰ ਸੋਚਿਆ ਕਿ ਫਾਸਟ ਫੂਡ ਦੀ ਰੇਹੜੀ ਦਾ ਕੰਮ ਕੀਤਾ ਜਾਵੇ, ਜਾਂ ਪਹਿਲਾਂ ਸ਼ੁਰੂ ਤੋਂ ਹੀ ਇਸੇ ਸਰੂਪ ਦੇ ਵਿੱਚ ਸੀ ਤੁਸੀਂ?
ਹਾਂਜੀ। ਨਹੀਂ, ਪਹਿਲਾਂ ਮੈਂ ਕਲੀਨ ਸ਼ੇਪ ਸੀ।
ਅੱਛਾ।
ਹਾਂਜੀ। ਅਤੇ ਫਿਰ ਸਾਡੀ ਨਾ ਟਾਈਮਿੰਗ ਨਹੀਂ, ਇਹ ਵੀ ਜੋਬ ਕਰਦੇ ਸੀ ਅਤੇ ਫਿਰ ਅਸੀਂ ਸੋਚਿਆ ਭਾਵੇਂ ਥੋੜ੍ਹਾ ਛੋਟਾ ਕਰ ਲਈਏ ਆਪਣੇ ਤੋਂ, ਬਿਲਕੁਲ ਜ਼ੀਰੋ ਲੈਵਲ ਤੋਂ, ਕਿਉਂਕਿ ਉਹ ਇੱਕ ਮਤਲਬ ਜਿਹੜੀ ਕੰਪਨੀ 'ਚ ਪੈਸੇ ਲਏ ਸੀ, ਉੱਥੇ ਮਹੀਨੇ ਦੇ ਰੈਂਟ ਹੁੰਦਾ ਸੀ, ਵਧੀਆ ਜ਼ਿੰਦਗੀ ਲੰਘਦੀ।
ਤੇ ਯਕਦਮ ਇੱਥੇ ਆ ਜਾਣਾ, ਇਹ ਵੀ ਬੜਾ ਵੱਡਾ ਮਤਲਬ ਡਿਸੀਜਨ ਸੀ ਵੀ ਇਹ ਕੰਮ ਦੇ ਵਿੱਚ ਵੀ ਕੀ ਕਹਿਣਗੇ ਰਿਸ਼ਤੇਦਾਰ, ਕੀ ਕਹਿਣਗੇ ਜਾਂ ਕੋਈ ਦੁਨੀਆ ਕੀ ਕਹੂਗੀ। ਹਾਂਜੀ, ਪਰ ਫਿਰ ਵੀ ਬਾਬਾ ਜੀ ਦਾ ਨਾਂ ਲੈ ਕੇ ਮੈਨੂੰ ਅੰਮ੍ਰਿਤ ਛਕੇ ਨੂੰ ਹੋ ਗਏ ਤਕਰੀਬਨ 4-5 ਸਾਲ ਹੋ ਚੱਲੇ। ਹਾਂਜੀ।
ਕਿਵੇਂ ਗੁਰਸਿੱਖੀ ਰੂਪ ਵਿੱਚ ਕਿਵੇਂ ਆਏ? ਪਹਿਲਾਂ ਤੁਸੀਂ ਦੱਸਿਆ ਕਲੀਨ ਸ਼ੇਵ ਸੀ, ਕਿਵੇਂ ਅਰਦਾਸ ਬੇਨਤੀ ਕੀਤੀ ਗੁਰੂ ਮਹਾਰਾਜ ਦੀ, ਕਿਵੇਂ ਮਿਹਰ ਪਈ ਹੈ ਕਿ ਤੁਸੀਂ ਜਦੋਂ ਗੁਰਸਿੱਖੀ ਰੂਪ ਦੇ ਵਿੱਚ ਸਮਝਿਆ ਕਿ ਮੈਂ ਇਸ ਰੂਪ ਦੇ ਵਿੱਚ ਆਉਣਾ ਹੀ ਆਉਣਾ?
ਮੈਂ ਮਤਲਬ ਡਰਿੰਕ ਵਗੈਰਾ ਸਾਰਾ ਕੁਝ ਮਤਲਬ ਕਰਦਾ ਸੀ ਨਾ, ਅਤੇ ਮਤਲਬ ਜਦੋਂ ਰਾਤ ਅੰਮ੍ਰਿਤ ਛਕ ਕੇ ਮੈਂ ਘਰ ਗਿਆ, ਮੈਂ ਰਾਤ ਡਿਊਟੀ 'ਤੇ ਹਾਂ, ਅਤੇ ਫਿਰ ਮੈਂ ਦਰਬਾਰ ਸਾਹਿਬ ਚਲ ਗਿਆ ਮੰਗਲਵਾਰ ਦਾ।
ਕਿਵੇਂ ਖਿਆਲ ਆਇਆ ਮਨ ਦੇ ਵੀ ਅੱਜ ਮੈਂ ਅੰਮ੍ਰਿਤ ਛਕਣਾ ਚਾਹੀਦਾ?
ਫਿਰ ਰਾਤ ਪਈ ਸੀ ਮੇਰੇ ਕੋਲ ਸ਼ਰਾਬ ਦੀ ਬੋਤਲ ਪਈ, ਉਹ ਫਿਰ ਮੈਂ ਨਾਲ ਦੇ ਪਲਾਟ ਦੇ ਵਿੱਚ ਸੁੱਟ ਦਿੱਤੀ।
ਨਹੀਂ, ਉਹ ਸੁੱਟਣ ਦਾ ਕੋਈ ਕਾਰਨ ਵੀ ਹੋਏਗਾ ਵੀ ਅੱਜ ਮੈਂ
ਕਾਰਨ ਇਹੋ ਹੀ ਵੀ ਮਤਲਬ ਥੋੜ੍ਹੇ ਦਿਨ ਪਹਿਲਾਂ ਮੈਂ ਮਤਲਬ ਪਾਠ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਜਿਹੜੀ ਸ਼ਰਾਬ ਉਹ ਮੇਰੀ ਹੌਲੀ ਹੌਲੀ ਘੱਟਦੀ ਗਈ। ਪਹਿਲਾਂ ਮੈਂ ਦਿਨੇ ਵੀ ਪੀਣ ਲੱਗ ਗਿਆ ਅਤੇ ਰਾਤ ਨੂੰ ਮਤਲਬ ਪੀਣੀ ਹੀ ਪੀਣੀ। ਅਤੇ ਉੱਦਣ ਮੰਗਲਵਾਰ ਰਾਤ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ, 2 ਕੁ ਵਜੇ ਮੇਰੀ ਜਾਗ ਖੁੱਲ੍ਹ ਗਈ। ਮੇਰੀ ਜਿਹੜੀ ਸ਼ਰਾਬ ਹੈਗੀ ਉਹ ਮੈਂ ਸਾਰੀ ਸੁੱਟਤੀ ਉੱਥੇ ਨਾਲ ਦੇ ਪਲਾਟ ਦੇ ਵਿੱਚ। ਅਤੇ ਫਿਰ ਮੈਂ ਅੰਮ੍ਰਿਤ ਛਕ ਕੇ ਫਿਰ ਅਗਲੇ ਦਿਨ ਮੈਂ ਦਰਬਾਰ ਸਾਹਿਬੋਂ ਅਤੇ ਫਿਰ ਮੈਂ ਘਰ ਗਿਆ, ਅਤੇ ਇਹ ਲੋਕ ਘਰ ਦੇ ਹੈਰਾਨ ਇਹ ਗੱਲ ਹੋਏ ਵੀ ਅਚਾਨਚੱਕ ਅੱਜ ਅੰਮ੍ਰਿਤ ਪੱਕਾ ਮਨ ਬਣਾ ਲਿਆ ਵਾ ਮਤਲਬ ਤੂੰ। ਅਤੇ ਫਿਰ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਨੂੰ ਭੇਜਿਆ ਫਿਰ ਸਾਰੇ ਪਰਿਵਾਰ ਨੂੰ, ਫਿਰ ਇਹ ਵੀ ਛਕ ਕੇ ਆਏ ਆ।
ਪਰਿਵਾਰਕ ਮਾਹੌਲ ਕਿਵੇਂ ਦਾ ਸੀ? ਪਰਿਵਾਰ ਦੇ ਵਿੱਚ ਸਾਰਿਆਂ ਨੇ ਅੰਮ੍ਰਿਤ ਛਕਿਆ ਹੋਇਆ ਸੀ ਜਾਂ ਫਿਰ ਉਸ ਤੋਂ ਬਾਅਦ ਹੀ ਸਾਰਿਆਂ ਨੇ ਛਕਿਆ?
ਨਹੀਂ ਨਹੀਂ, ਇਹ ਵੀ ਫਿਰ ਮਤਲਬ ਜਿਸ ਤਰ੍ਹਾਂ ਦੀ ਇਹ ਵੀ ਮੈਨੇਜਰ ਦਾ ਲੈਵਲ ਦੀ ਜੋਬ ਕਰਦੇ, ਇਹ ਵੀ ਸਾਡਾ ਵੀ ਮਤਲਬ ਉੱਦਾਂ ਦਾ ਹੀ ਲਾਉਣ ਪਾਉਣ ਜਾਂ ਜੈਸਾ ਕੀ ਹੈ, ਜੈਸਾ ਦੇਸ ਵੈਸਾ ਵੀ ਜਿਹੋ ਜਿਹੇ ਮਾਹੌਲ 'ਚ ਰਹਿਣਾ ਉਹੋ ਜਿਹੇ ਹੋਏ ਹਾਂ ਪਹਿਲਾਂ। ਅਤੇ ਮੁੜ ਕੇ ਸਾਰਾ ਕੁਝ ਜਿੱਦਾਂ ਚੇਂਜ ਹੋ ਜਾਂਦਾ, ਸਤਿਗੁਰ ਆਪੇ ਚੇਂਜ ਕਰ ਦਿੰਦਾ, ਬਦਲਦਾ ਮਹਾਰਾਜ।
ਤੇ ਉਸ ਤੋਂ ਬਾਅਦ ਜਦੋਂ ਗਨਮੈਨੀ ਤੁਸੀਂ ਜੋਬ ਕਰਦੇ ਸੀ, ਕਿੰਨਾ ਚਿਰ ਗਨਮੈਨ ਦੀ ਜੋਬ ਕੀਤੀ ਤੇ ਉਸ ਤੋਂ ਬਾਅਦ ਫਿਰ ਕਿਹੜਾ ਕੰਮ ਸ਼ੁਰੂ ਕੀਤਾ ਸੀ?
ਗਨਮੈਨ ਦੀ ਜੋਬ ਮੈਂ 4-5 ਸਾਲ ਹੀ ਕੀਤੀ ਆ। ਉਸ ਤੋਂ ਬਾਅਦ ਡਰਾਈਵਰੀ ਵੀ ਕੀਤੀ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ, ਥੋੜ੍ਹਾ ਕੁ ਚਿਰ ਘਰ ਵੀ ਬੈਠੇ ਰਹੇ ਤਕਰੀਬਨ 6-7 ਮਹੀਨੇ। ਅਤੇ ਫਿਰ ਆਪਣਾ ਸੋਚਿਆ, ਮੈਂ ਕਿਹਾ ਕਿਰਾਏ 'ਤੇ ਮਤਲਬ ਜੋ ਵੀ ਸੇਵਿੰਗ ਸੂਵਿੰਗ ਹੈਗੀ, ਕਿਰਾਏ 'ਤੇ ਦੁਕਾਨ ਉੱਧਰ ਲੈ ਲਈ ਮੈਂ ਕਬੂਲਪੁਰੇ। ਉੱਥੇ ਕਿਰਾਇਆ ਸੀ 6-7 ਹਜ਼ਾਰ ਰੁਪਈਆ, ਬਿਜਲੀ ਦਾ ਬਿੱਲ ਪਾ ਕੇ ਅਤੇ ਮਤਲਬ 10 ਕੁ ਹਜ਼ਾਰ ਰੁਪਈਏ ਦੇ ਲਾਗੇ ਮਤਲਬ ਹੋ ਜਾਂਦਾ ਸੀ। ਅਤੇ ਅਸੀਂ ਫਿਰ ਉਹ ਨਹੀਂ ਉੱਧਰੋਂ ਵੀ ਮਤਲਬ ਚੱਲ ਪਾਈ, ਅਤੇ ਫਿਰ ਇੱਧਰ ਹੀ ਆ ਗਏ ਬਾਬਾ ਜੀ ਕੋਲ ਵੀ। ਹਾਂਜੀ।
ਫਿਰ ਇੱਧਰ ਹੁਣ ਵਧੀਆ ਤੁਹਾਡਾ ਕੰਮਕਾਰ ਕਿਵੇਂ ਹੈ? ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੇ ਨਜ਼ਦੀਕ ਤੁਸੀਂ ਬੈਠੇ ਹੋ।
ਇੱਥੇ ਸਾਡੇ ਕੋਲ ਹੁਣ ਇਸ ਟਾਈਮ ਮਤਲਬ ਅਸੀਂ ਵੀ ਸੋਚਦੇ ਹਾਂ, ਮਤਲਬ ਵਿਵੇਕ ਸਿੰਘ ਸਾਡੇ ਕੋਲ ਆਉਂਦੇ ਆ ਜਾਂ ਅਸੀਂ ਸਾਰੀਆਂ ਚੀਜ਼ਾਂ ਆਪ ਤਿਆਰ, ਭਾਵੇਂ ਥੋੜ੍ਹੀਆਂ ਬਣਾ ਕੇ ਲਿਆਈਏ, ਬਸ ਇਹ ਚੀਜ਼ ਦੀ ਵੇਟਿੰਗ ਹੁੰਦੀ ਆ ਵੀ ਚਲੋ ਸਾਡੇ ਕੋਲ ਸਰਦਾਰ ਭਰਾ ਸਾਡੇ ਆਉਣ ਜਾਂ ਹੋਰ ਕਸਟਮਰ ਜਿਹੜੇ ਬਿਲਕੁਲ ਮਤਲਬ ਕੋਈ ਕਈ ਹਿੰਦੂ ਪਰਿਵਾਰਾਂ 'ਚ ਵੀ ਹੈਗੇ ਜਿਹੜੇ ਗੰਢਾ ਵਗੈਰਾ ਵੀ ਨਹੀਂ, ਜੋ ਵੀ ਹੈ ਨਾ ਨਹੀਂ ਖਾਂਦੇ, ਅਤੇ ਅਸੀਂ ਮਤਲਬ ਉਹ ਚੀਜ਼ ਨੂੰ ਮੁੱਖ ਰੱਖ ਕੇ ਚੀਜ਼ਾਂ ਬਣਾਈ ਦੀਆਂ ਵਾ ਵੀ ਜਿਹੜਾ ਵੀ ਮਤਲਬ ਤਸੱਲੀ ਨਾਲ ਚੀਜ਼ ਖਾ ਕੇ ਜਾਵੇ ਸਾਡੇ ਕੋਲ। ਅਤੇ ਬਸ ਇਹ ਅਜੇ ਘਾਟ ਆ ਅਤੇ ਸਾਥ ਦੀ, ਸਿਰਫ ਗਾਹਕ ਨਹੀਂ ਹੁੰਦਾ ਅਜੇ ਘੱਟ ਘੱਟ ਆਉਂਦਾ।
ਗਾਹਕ ਘੱਟ ਹੁੰਦਾ?
ਹਾਂਜੀ।
ਕਿੰਨਾ ਕੋਲ ਗਾਹਕ ਜ਼ਿਆਦਾ ਆ ਜਾਂਦਾ?
ਗਾਹਕ ਤੁਹਾਨੂੰ ਪਤਾ ਹੀ ਆ, ਇੱਥੇ ਪ੍ਰਵਾਸੀ ਜਿੰਨੇ ਵੀ ਹੈਗੇ ਆ ਗਾਹਕ ਸਾਰਾ ਹੀ, ਤੁਸੀਂ ਉਹ ਉੱਥੇ ਵੇਖੋ ਰੇਹੜੀ ਸਾਹਮਣੇ ਭਰੀ ਆ। ਹੁਣ ਮੈਂ ਨਾਂ ਕੀ ਲਵਾਂ, ਸਾਹਮਣੇ ਵੇਖ ਲਓ ਤੁਸੀਂ, ਉਹ ਵੇਖੋ ਸਾਰੇ ਸਰਦਾਰ ਹੀ ਖੜ੍ਹੇ ਆ ਉੱਥੇ, ਸਾਰੇ ਸਭ ਸਰਦਾਰਾਂ ਨੇ ਹੁਣ। ਅਤੇ ਸਾਡੇ ਕੋਲ ਵੀ ਤੁਸੀਂ ਖੜ੍ਹੇ, ਕਦੋਂ ਦੇ ਖੜ੍ਹੇ ਜੇ।
ਬਿਲਕੁਲ ਜੀ, ਦੇਖੋ ਤੁਸੀਂ ਵੀਰ ਹੋਣੀ ਪਹਿਲਾਂ ਗਨਮੈਨ ਜੋਬ ਕਰਦੇ ਰਹੇ ਤੇ ਉਸ ਤੋਂ ਬਾਅਦ ਇੱਥੇ ਛੋਟੀ ਜਿਹੀ ਕਾਰਟ ਲਗਾਈ। ਸੋ ਸਾਡੇ ਨਾਲ ਭੈਣ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੇਰੇ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਕਰਨਪ੍ਰੀਤ।
ਜਿਵੇਂ ਕਿ ਭਾਜੀ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਗਨਮੈਨ ਦੀ ਜੋਬ ਕੀਤੀ, ਉਸ ਤੋਂ ਬਾਅਦ ਅੰਮ੍ਰਿਤ ਛਕਿਆ ਤੇ ਫਿਰ ਪਰਿਵਾਰ ਨੇ ਸਾਰਿਆਂ ਨੇ ਅੰਮ੍ਰਿਤ ਛਕਿਆ। ਸ਼ੁਰੂ ਤੋਂ ਮਾਹੌਲ ਕਿਵੇਂ ਦਾ ਸੀ?
ਸ਼ੁਰੂ ਤੋਂ ਮਾਹੌਲ, ਮੇਰੇ ਵਿਆਹ ਤੋਂ ਬਾਅਦ ਤੇ ਮਾਹੌਲ ਜਿਸ ਤਰ੍ਹਾਂ ਕਹੀਏ ਕਿ ਸਹੀ ਨਹੀਂ ਸੀ, ਕਿ ਡਰਿੰਕ ਵੀ ਕਰਦੇ ਸੀ, ਆਉਣ ਜਾਣ ਵੀ ਸੀ ਲੋਕਾਂ, ਮਤਲਬ ਆਪਣੇ ਯਾਰਾਂ ਦੋਸਤਾਂ ਦੇ ਨਾਲ। ਪਰ ਕਹੀਦਾ ਨਾ ਕਿ ਯਾਰ ਦੋਸਤ ਵੀ ਸਭ ਪੈਸੇ ਦੇ ਮਿੱਤਰ ਹੁੰਦੇ ਆ। ਤੁਹਾਡੇ ਕੋਲ ਹੈਗਾ ਤਾਂ ਤੁਹਾਡੇ ਕੋਲ ਹੈਗੇ ਨੇ, ਨਹੀਂ ਹੈਗਾ ਤਾਂ ਕੋਈ ਬਾਂਹ ਨਹੀਂ ਫੜਦਾ, ਪੁੱਛਦਾ ਨਹੀਂ ਕੋਈ। ਉਹੀ ਹਾਲ ਸਾਡੇ ਨਾਲ ਹੋਇਆ, ਜਦੋਂ ਹੈਗੇ ਸੀ ਸਾਰੇ ਤੁਰੇ ਫਿਰਦੇ ਸੀ ਨਾਲ, ਜਦੋਂ ਖਤਮ ਹੋ ਗਏ ਫਿਰ ਉਹਨਾਂ ਨੂੰ ਵੀ ਚੇਤਾ ਭੁੱਲ ਗਿਆ।
ਜਦੋਂ ਪੈਸਾ ਤਾਂ ਯਾਰੀ।
ਉੱਦਾਂ ਫਿਰ ਅਸੀਂ ਪਛਾਣਦੇ ਵੀ ਨਹੀਂ, ਮੂੰਹ ਪਰਾਂ ਕਰ ਲੈਂਦੇ ਆ ਕਿ ਕਿਤੇ ਉਹ ਕਹਿ ਨਾ ਦੇਣ ਸਾਡੇ ਲਾਗਿਓ ਲੰਘ ਗਏ ਆ ਕੁਛ ਆ। ਹੁਣ ਆਦਤ ਪੈ ਗਈ ਆ ਸਾਨੂੰ, ਬਾਬਾ ਜੀ ਨੇ ਇੰਨਾ ਕੁ ਮਨ ਪੱਕਾ ਕਰ ਦਿੱਤਾ ਹੋਇਆ, ਹੁਣ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ।
ਜਦੋਂ ਤੁਸੀਂ ਮੈਰਿਜ ਹੁੰਦੀ ਹੈ ਤਾਂ ਤੁਹਾਨੂੰ ਪਤਾ ਡਰਿੰਕ ਕਰਦੇ ਨੇ, ਪੈਸਾ ਹੈਗਾ ਸੀ ਉਸ ਟਾਈਮ, ਯਾਰੀ ਦੋਸਤੀ ਪਏ, ਪੈਸਾ ਸਾਰਾ ਖਤਮ ਹੋ ਗਿਆ। ਮਨ ਦੇ ਵਿੱਚ ਕਈ ਵਾਰ ਖਿਆਲ ਨਹੀਂ ਆਇਆ ਵੀ ਮੈਂ ਕਿੱਥੇ ਕਿਵੇਂ ਦੇ ਮਾਹੌਲ 'ਚ ਆ ਗਈ ਹਾਂ, ਮੇਰਾ ਮਾਹੌਲ ਪਹਿਲਾਂ ਕਿਵੇਂ ਦਾ ਸੀ ਜਾਂ ਹੁਣ ਕਿਵੇਂ ਦਾ ਮਾਹੌਲ ਬਣ ਗਿਆ, ਤੇ ਮੈਂ ਫਿਰ ਵੀ ਉਸ ਗੁਰੂ ਦੀ ਰਜ਼ਾ ਵਿੱਚ ਰਹਿਣਾ ਪਸੰਦ ਕੀਤਾ?
ਮਾਈਂਡ ਦੇ ਵਿੱਚ ਇਹ ਗੱਲ ਆਉਣੀ ਨਾ ਬੜੀ ਨੋਰਮਲ ਹੈਗੀ ਹੈ, ਹੋ ਜਾਂਦਾ ਕਿਸੇ ਵੇਲੇ, ਆ ਵੀ ਜਾਂਦੀ, ਗੁੱਸੇ 'ਚ ਵੀ ਆ ਜਾਂਦੀ ਹੈ। ਪਰ ਇਹ ਕਿ ਬਾਬਾ ਜੀ ਨੇ ਇੰਨਾ ਕੁ ਸਬਰ ਬਖਸ਼ਿਆ ਹੈ ਕਿ ਜਿੱਥੇ ਬੈਠੇ ਬੈਠੇ ਰਹੋ, ਇੰਨਾ ਕੁ ਬਾਬਾ ਜੀ ਨੇ ਮਿਹਰ ਕੀਤੀ ਸੀਗੀ ਉਦੋਂ।
ਤੇ ਭਾਈ ਦੱਸਿਆ ਤੁਸੀਂ ਜੋਬ ਵੀ ਕਰਦੇ ਰਹੇ ਹੋ।
ਹਾਂਜੀ।
ਕਿ ਜਦੋਂ ਤੁਸੀਂ ਉੱਥੋਂ ਪਿੰਡ ਤੋਂ ਸ਼ਹਿਰ ਆਏ ਤਾਂ ਸ਼ਹਿਰ ਦੇ ਵਿੱਚ ਇੱਥੇ ਆ ਕੇ ਕਿਹੜੀ ਜੋਬ ਕੀਤੀ ਤੇ ਕਿਵੇਂ ਨਾਲ ਇਹ ਜਿਹੜਾ ਅੱਜ ਤੁਸੀਂ ਕਾਰਟ ਲਗਾ ਕੇ ਬੈਠੇ ਹੋ ਤਾਂ ਇਹਦੀ ਕਿਵੇਂ ਇੱਥੇ ਆ ਕੇ ਜੋਬ 'ਚ ਕਾਰਟ ਲਗਾਈ ਜਾਂ ਜੋਬ ਤੋਂ ਬਾਅਦ ਕਿਵੇਂ ਦਾ ਮਾਹੌਲ ਬਣਿਆ ਜੇ ਤੁਹਾਨੂੰ ਕਾਰਟ ਲਗਾਉਣ ਲਈ ਮਜਬੂਰ ਹੋਣਾ ਪਿਆ?
ਸਟਾਰਟਿੰਗ ਮੇਰੀ ਜਿਹੜੀ ਮਤਲਬ ਜੋਬ ਦੀ ਸਟਾਰਟਿੰਗ ਹੋਈ ਸੀ BPO ਤੋਂ। ਮੈਂ ਟੈਲੀਕਾਲਰ ਐਜ਼ ਅ ਜੁਆਇਨ ਕੀਤਾ ਸੀ। ਉਹ ਤੋਂ ਜਦੋਂ ਮੈਂ ਛੱਡਿਆ ਐਜ਼ ਅ ਟੀਮ ਲੀਡਰ, ਉਹ ਤੋਂ ਛੱਡਿਆ ਸੀ ਜੋਬ, ਉਹ ਤੋਂ ਵੀ ਟਾਈਮਿੰਗ ਇਸ਼ੂਜ਼ ਆ ਗਏ ਸੀ। ਫਿਰ ਉਸ ਤੋਂ ਬਾਅਦ ਮੈਂ ਆਸਟਰੀਆ ਦਾ ਬ੍ਰਾਂਡ ਸੀ ਈਗਲੋ, ਲਾਈਟਸ ਦਾ ਮੈਨੂਫੈਕਚਰਰ ਸੀਗੇ, ਉਹਨਾਂ ਦੇ ਅੰਦਰ ਮੈਂ ਕੰਮ ਕੀਤਾ ਸੀ 2008 ਤੋਂ, 18 ਤੋਂ ਸਟਾਰਟ ਕੀਤਾ ਸੀ ਐਂਡ 2023, ਨਹੀਂ, 2024 ਜੂਨ ਜੁਲਾਈ ਤੱਕ ਮੈਂ ਉੱਥੇ ਜੋਬ ਕੀਤੀ ਹੈ। ਇਸ ਈਅਰ ਤੱਕ, ਨਹੀਂ, 2023, ਸੌਰੀ, 2023 ਤੱਕ ਮੈਂ ਜੋਬ ਕੀਤੀ ਆ ਉੱਥੇ। ਅਤੇ ਠੀਕ ਹੈ, ਮੇਰਾ ਸਹੀ ਉੱਥੇ ਚੱਲਦਾ ਪਿਆ ਸੀਗਾ, ਬਟ ਇੱਕ ਸਟਾਰਟਿੰਗ ਮੈਂ 8 ਤੋਂ ਕੀਤੀ ਸੀ, ਛੱਡਿਆ ਜਦੋਂ ਸੀ ਉਦੋਂ ਮੇਰੀ 12,000 ਸੀ। ਇੰਨੇ ਸਾਲ ਜੋਬ ਕਰਕੇ ਵੀ ਸਿਰਫ ਇੱਕ 4000 ਦਾ ਇਨਕਰੀਮੈਂਟ, ਉਹ ਵੀ ਬੜੇ ਤਰਲਿਆਂ ਨਾਲ ਮਿਲਿਆ ਸੀ ਕਿ ਹਰ ਵੇਲੇ ਹਰ ਵੇਲੇ ਕਹਿੰਦੇ ਰਹਿਣਾ ਕਿ ਸਰ, ਸਾਡੀ ਸਵੇਰੇ 9 ਤੋਂ ਲੈ ਕੇ ਰਾਤੀ 8-9 ਵਜੇ ਤੱਕ ਦੀ 12 ਘੰਟੇ ਦੀ ਜੋਬ ਹੈਗੀ ਹੈ, ਬੱਚੇ ਪੜ੍ਹਾਉਣੇ ਆ, ਘਰ ਦਾ ਖਰਚਾ ਚਲਾਉਣਾ। ਕਰਦੇ ਬਾਹਮਣਾਂ ਥੱਲੇ ਸੀਗੇ ਜੋਬ। ਉਦੋਂ ਅਸੀਂ ਵੀ ਸਾਡਾ ਸਰੂਪ ਇਹ ਨਹੀਂ ਸੀਗਾ, ਪਰ ਜਦੋਂ ਅਸੀਂ ਉੱਥੋਂ ਜੋਬ ਛੱਡੀ, ਮੈਂ ਜਦੋਂ ਛੱਡੀ ਹੈ, ਉਸ ਤੋਂ ਬਾਅਦ ਅੰਮ੍ਰਿਤ ਛਕਿਆ ਇਹਨਾਂ ਦੇ, ਇਹ ਜਦੋਂ ਗਏ ਉਸ ਤੋਂ ਬਾਅਦ।
ਜਦੋਂ ਅੰਮ੍ਰਿਤ ਛਕ ਕੇ ਘਰ ਆਉਂਦੇ ਨੇ, ਤੁਹਾਨੂੰ ਯਕੀਨ ਹੋ ਜਾਂਦਾ ਵੀ ਪਹਿਲਾਂ ਡਰਿੰਕ ਕਰਦੇ, ਅੱਜ ਅੰਮ੍ਰਿਤ ਛਕ ਕੇ ਆਏ?
ਮੈਨੂੰ ਬਿਲਕੁਲ ਯਕੀਨ ਨਹੀਂ ਹੋਇਆ, ਯਕੀਨ ਬਿਲਕੁਲ ਹੀ ਨਹੀਂ ਹੋਇਆ। ਮਤਲਬ ਮੇਰਾ ਪਹਿਲਾ ਕੁਐਸਚਨ ਹੀ ਇਹੀ ਸੀਗਾ ਕਿ ਤੁਸੀਂ ਹੋ ਆਏ ਬਾਬਾ ਜੀ ਕੋਲੋਂ, ਅੰਮ੍ਰਿਤ ਛਕ ਆਏ, ਬਹੁਤ ਸੋਹਣੀ ਗੱਲ ਹੈ, ਪਰ ਮੈਨੂੰ ਇਹ ਦੱਸੋ ਪਹਿਲਾਂ ਤੁਸੀਂ ਕਿ ਰਹਿਤ ਮਰਿਆਦਾ 'ਚ ਰਹਿ ਲਓਗੇ? ਮੇਰਾ ਪਹਿਲਾ ਕੁਐਸਚਨ ਹੀ ਇਹੀ ਸੀ ਕਿ ਅਸੀਂ ਉਹ ਗਲਤੀ ਨਹੀਂ ਕਰਨੀ ਜਿਹੜੀ ਦੁਨੀਆ ਕਰਦੀ ਆ। ਜੇ ਅਸੀਂ ਬਾਬਾ ਜੀ ਦੇ ਨਾਲ, ਹੁਣ ਬਾਬਾ ਜੀ ਨੇ ਸਾਡੀ ਬਾਂਹ ਫੜੀ ਆ ਅਤੇ ਅਸੀਂ ਉਹਨਾਂ ਦੇ ਨਾਲ ਰਹਿਣਾ, ਅਸੀਂ ਕੋਈ ਗਲਤੀ ਕਰਕੇ ਨਾ ਬਾਂਹ ਨਹੀਂ ਛੱਡਣੀ ਉਹਨਾਂ ਦੀ। ਅਤੇ ਕਿ ਬਾਬਾ ਜੀ ਨੇ ਆਪਣੇ ਨਾਲ ਲਾ ਕੇ ਰੱਖਿਆ। ਜਿਸ ਦਿਨ ਤੋਂ ਅੰਮ੍ਰਿਤ ਛਕਿਆ, ਉਸ ਦਿਨ ਤੋਂ ਬਾਬਾ ਜੀ ਨੇ ਸਾਨੂੰ ਨਿਤਨੇਮ ਵਾਸਤੇ ਵੀ ਖੁਦ ਅਸੀਂ ਉੱਠ ਜਾਂਦੇ ਹਾਂ, ਨਿਤਨੇਮ ਕਰੀਦਾ ਆ, ਬਾਬਾ ਜੀ ਦੀ ਰਜ਼ਾ 'ਚ ਰਹੀਦਾ ਆ, ਬਾਣੀ ਪੜ੍ਹੀ ਦੀ ਆ, ਵਿਚਾਰ ਵੀ ਉਸੇ ਹਿਸਾਬ ਨਾਲ ਪੋਜ਼ੀਟਿਵ ਹੋ ਜਾਂਦੇ ਆ। ਪਰ ਇਹ ਬੜਾ ਔਖਾ ਜਿਹਾ, ਜਿਸ ਤਰ੍ਹਾਂ ਕਹਿ ਦਈਏ ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਸ ਤਰ੍ਹਾਂ ਕਹਿੰਦੇ ਨਾ ਬਾਬਾ ਜੀ ਇਮਤਿਹਾਨ ਲੈਂਦੇ ਆ, ਬਸ ਉਹ ਇਮਤਿਹਾਨ ਹੀ ਨਹੀਂ ਖਤਮ ਹੁੰਦੇ ਪਏ।
ਹਲੇ ਖਤਮ ਨਹੀਂ ਹੋਇਆ?
ਨਹੀਂ, ਬਿਲਕੁਲ ਨਹੀਂ ਹੁੰਦੇ ਪਏ।
ਤੇ ਕਿਵੇਂ ਦੀਆਂ ਔਂਕੜਾਂ ਆਈਆਂ ਦੇਖੋ ਉਸ ਤੋਂ ਬਾਅਦ, ਕਿਵੇਂ ਦਾ ਮਾਹੌਲ ਤੁਹਾਡਾ ਬਣਿਆ ਤੇ ਇਸ ਕਾਰਟ ਲਗਾਉਣ ਦੇ ਲਈ ਕਿਵੇਂ ਦੀਆਂ ਔਂਕੜਾਂ ਤੁਹਾਨੂੰ ਝੇਲਣੀਆਂ ਪਈਆਂ?
ਔਕੜਾਂ ਤਾਂ ਬਹੁਤ ਜ਼ਿਆਦਾ ਕਰਨੀਆਂ ਪਈਆਂ ਕਿ ਜਦੋਂ ਪਹਿਲਾਂ ਸ਼ੋਪ ਕੀਤੀ 1.5 ਸਾਲ, ਅਤੇ ਉੱਥੇ ਰੈਂਟ ਸੀ 8000 ਰੁਪਈਆ, 10,000 ਤੱਕ ਖਰਚਾ ਸੀਗਾ ਉਹਦਾ, ਉਹ ਰੈਂਟ ਹੀ ਨਹੀਂ ਨਿਕਲਦਾ ਸੀਗਾ। ਮਕਬੂਲਪੁਰੇ ਇੱਕ ਤਾਂ ਏਰੀਆ ਚੂਜ਼ ਕਰਕੇ ਬੈਠ ਗਏ, ਉਹ ਥੋੜ੍ਹਾ ਜਿਹਾ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਦਾ ਆ। ਅਤੇ ਉੱਥੇ ਸਾਨੂੰ ਸੀਗਾ ਸ਼ਾਇਦ ਜਿਹੜੇ ਸਿੰਘ ਨੇ ਜਾਂ ਚੰਗੇ ਪਰਿਵਾਰ ਨੇ ਸਾਡੇ ਕੋਲ ਆਉਣਗੇ, ਪਰ ਉੱਥੇ ਤਾਂ ਲੋਕਾਂ ਦਾ ਮਾਈਂਡ ਸੈਟ ਹੀ ਇਹੀ ਸੀਗਾ ਕਿ ਮਕਬੂਲਪੁਰੇ 'ਚ ਰਹਿ ਕੇ ਅਸੀਂ ਇੱਥੋਂ ਦੇ ਕਿਸੇ ਬੰਦੇ ਕੋਲੋਂ ਕੋਈ ਚੀਜ਼ ਨਹੀਂ ਖਾਣੀ, ਕਿ ਅਸੀਂ ਬਾਹਰ ਚੱਲ ਜਾਂਗੇ, ਨਿਊ ਅੰਮ੍ਰਿਤਸਰ ਚੱਲ ਜਾਂਗੇ, ਰਣਜੀਤ ਐਵਨਿਊ ਚੱਲ ਜਾਂਗੇ, ਪਰ ਇੱਥੋਂ ਲਾਗੇ ਨਹੀਂ ਕਿਤੇ ਨੇ। ਬਸ ਉਹੀ ਚੀਜ਼ ਸਾਨੂੰ ਮਾਰ ਗਈ ਕਿ ਉੱਥੇ ਸਾਡੇ ਕੋਲੋਂ ਰੈਂਟ ਨਹੀਂ ਨਿਕਲਿਆ, ਅਸੀਂ ਕੰਟੀਨਿਊ ਨਹੀਂ ਕਰ ਪਾਏ, ਉੱਥੋਂ ਛੱਡਿਆ। ਜਦੋਂ ਉੱਥੋਂ ਛੱਡਿਆ ਉਦੋਂ ਹੱਥ ਖਾਲੀ ਹੋ ਗਏ ਸੀ। ਇੱਕ ਕਾਰਟ ਹੀ ਸੀ ਸਾਡੇ ਕੋਲ ਜਾਂ ਉੱਥੋਂ ਦੇ ਭਾਂਡੇ ਸੀਗੇ, ਉਹ ਚੁੱਕ ਕੇ ਅਸੀਂ ਇੱਥੇ ਬਾਬਾ ਜੀ ਦੇ ਚਰਨਾਂ 'ਚ ਆ ਕੇ ਬਹਿ ਗਏ ਕਿ ਹੁਣ ਤੁਸੀਂ ਬਾਬਾ ਜੀ ਕਰਨਾ ਜੋ ਕਰਨਾ। ਉਦੋਂ
ਇੱਥੇ ਫਿਰ ਜਦੋਂ ਤੁਸੀਂ ਆਏ, ਕਿਸੇ ਨੇ ਕਾਰਟ ਲਈ ਤੁਹਾਨੂੰ ਜਗ੍ਹਾ ਦਿੱਤੀ ਜਾਂ ਕਿਵੇਂ ਇੱਥੇ ਜਗ੍ਹਾ ਦੀ ਚੁਆਇਸ ਕਿਵੇਂ ਕੀਤੀ ਕਿ ਅਸੀਂ ਇਸ ਜਗ੍ਹਾ 'ਤੇ ਹੀ ਦੁਕਾਨ ਲਾਈ? ਕਿਉਂਕਿ ਦੇਖਿਆ ਗਿਆ ਅਕਸਰ ਹੀ ਪ੍ਰਵਾਸੀ ਰੇਹੜੀਆਂ ਲਗਾ ਕੇ ਖੜ੍ਹੇ ਹੁੰਦੇ ਨੇ, ਆਪਣੇ ਅੱਡੇ ਬਣੇ ਹੁੰਦੇ ਨੇ। ਤੁਹਾਨੂੰ ਇੱਥੇ ਜਗ੍ਹਾ ਕਿਸ ਨੇ ਦਿੱਤੀ?
ਇਹ ਸਾਡਾ ਅਗਰ ਆਪਾਂ ਕਹੀਏ ਸਾਡੀ ਫਸਟ ਚੋਇਸ ਨਹੀਂ ਹੈਗੀ। ਅਸੀਂ ਜਿੱਥੇ ਜਿੱਥੇ ਦੇਖਿਆ ਸਾਨੂੰ ਮਨਾ ਹੀ ਕੀਤਾ, ਮਨਾ ਵੀ ਪ੍ਰਵਾਸੀਆਂ ਨੇ ਹੀ ਕੀਤਾ। ਸਾਡਾ 10 ਸਾਲ ਹੋ ਗਿਆ ਪੱਕਾ ਅੱਡਾ ਆ, ਸਾਡਾ 20 ਸਾਲ ਹੋ ਗਿਆ ਪੱਕਾ ਅੱਡਾ ਆ, ਤੁਸੀਂ ਇੱਥੇ ਨਹੀਂ ਲਾ ਸਕਦੇ।
ਇੱਥੇ ਵੀ ਬੜੀ ਯੁੱਧਾਂ ਨਾਲ ਸਾਨੂੰ ਬਾਬਾ ਜੀ ਨੇ ਜੋ ਬੜਾ ਬਲ ਬਖਸ਼ਿਆ ਕਿ ਅਸੀਂ ਇੱਥੇ ਅੜ ਕੇ ਖੜ੍ਹੇ ਹਾਂ, ਨਹੀਂ ਤਾਂ ਸਾਨੂੰ ਇੱਥੇ ਤੋੜਨ ਵਾਲੇ ਬਹੁਤ ਨੇ।
ਕੀ ਲੱਗਦਾ ਹੈ ਕਿ ਪ੍ਰਵਾਸੀਆਂ ਨੂੰ ਤਾਂ ਮਿੰਟ 'ਚ ਜਗ੍ਹਾ ਮਿਲ ਜਾਂਦੀ ਅੱਡਾ ਲਾਉਣ ਵਾਸਤੇ ਜਾਂ ਕੋਈ ਰੇਹੜੀ ਲਗਾਉਣੀ ਹੋਵੇ, ਪਰ ਜਦੋਂ ਕਿਸੇ ਗੁਰਸਿੱਖ ਨੇ ਜਾਂ ਕਿਸੇ ਪੰਜਾਬੀ ਨੇ ਰੇਹੜੀ ਲਾਉਣੀ ਹੋਵੇ ਤਾਂ ਉਹਨੂੰ ਜਗ੍ਹਾ ਹੀ ਨਹੀਂ ਕੋਈ ਦਿੰਦਾ। ਜੇ ਲਗਾ ਵੀ ਲੈਂਦਾ ਤਾਂ ਉਸ ਨੂੰ ਰੋਕਿਆ ਟੋਕਿਆ ਜਾਂਦਾ, ਪ੍ਰਸ਼ਾਸਨ ਵੱਲੋਂ ਰੋਕਿਆ ਟੋਕਿਆ ਜਾਂਦਾ, ਪੁਲਿਸ ਮੁਲਾਜ਼ਮ ਵੱਲੋਂ ਰੋਕਿਆ ਟੋਕਿਆ ਜਾਂਦਾ, ਪਰ ਪ੍ਰਵਾਸੀ ਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਸਾਨੂੰ ਅੱਜ ਤੱਕ ਨਾ ਤਾਂ ਕਿਸੇ ਪੁਲਿਸ ਵਾਲੇ ਭਾਈ ਸਾਹਿਬ ਨੇ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਪ੍ਰਸ਼ਾਸਨ ਵੱਲੋਂ ਵੀ ਚਲੋ ਸਾਨੂੰ ਅੱਜ ਤੱਕ ਕਿਸੇ ਨੇ ਕੋਈ ਪਰੇਸ਼ਾਨੀ ਨਹੀਂ। ਸਾਨੂੰ ਪਰੇਸ਼ਾਨੀ ਸਿਰਫ ਇਹਨਾਂ ਵੱਲੋਂ ਹੀ ਆਈ ਜਿਹੜੀ ਆਈ, ਕੁਛ ਆਪਣਿਆਂ ਵੱਲੋਂ ਅਤੇ ਕੁਛ ਬੇਗਾਨਿਆਂ ਵੱਲੋਂ।
ਆਪਣੇ ਕੌਣ ਸੀ ਤੇ ਬੇਗਾਨੇ ਸੀ, ਉਹਨਾਂ ਵੱਲੋਂ ਕਿਹੜੀਆਂ ਪਰੇਸ਼ਾਨੀਆਂ?
ਕੁਛ ਸਿੰਘਾਂ ਵੱਲੋਂ ਅਤੇ ਕੁਛ ਆਪਾਂ ਕਹੀਏ ਪ੍ਰਵਾਸੀਆਂ ਵੱਲੋਂ। ਤਾਂ ਹੁਣ ਅਸੀਂ ਪੂਰਾ ਵੀ ਨਹੀਂ ਕਹਿ ਸਕਦੇ, ਪਰ ਜੋ ਹੋਇਆ ਚਲੋ ਬਾਬਾ ਜੀ ਦੀ ਰਜ਼ਾ ਨਾਲ ਹੋਇਆ, ਅਸੀਂ ਇਸ ਵੱਲੋਂ।
ਨਹੀਂ, ਸਿੰਘਾਂ ਨਾਲ ਐਸਾ ਕੀ ਹੋਇਆ? ਜੇ ਸਿੰਘ ਤਾਂ ਕਹਿੰਦੇ ਨੇ ਸਾਰਿਆਂ ਦਾ ਸਾਥ ਦਿੰਦੇ ਨੇ, ਤੁਹਾਡੇ ਨਾਲ ਐਸਾ ਕੀ ਹੋ ਗਿਆ?
ਸਾਡਾ ਤਾਂ ਹਾਲੇ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ, ਐਵੇਂ ਕਹੀਏ। ਸਾਡੇ ਕੋਲ ਚਲੋ ਜਿਹੜੇ ਆਉਂਦੇ ਨੇ ਗੁਰਸਿੱਖ ਭਾਈ ਆਉਂਦੇ ਨੇ ਸਾਡੇ ਕੋਲ, ਹਾਲੇ ਵੀ ਕੰਟੀਨਿਊਸਲੀ ਸਾਡੇ ਕੋਲ ਹੀ ਆ ਰਹੇ, ਬਾਹਰ ਨਹੀਂ ਜਾ ਰਹੇ। ਪਰ
ਕਿਹੜੇ ਸਿੰਘਾਂ ਨੇ ਸਾਥ ਨਹੀਂ ਦਿੱਤਾ? ਚਲੋ ਨਾਮ ਨਾ ਦੱਸੋ, ਪਰ ਐਸਾ ਕੀ ਹੋਇਆ ਸੀ ਕਿ ਉਹਨਾਂ ਤੁਸੀਂ ਕੀ ਉਮੀਦ ਰੱਖਦੇ ਸੀ ਜੇ ਉਹਨਾਂ ਨੇ ਸਾਥ ਨਹੀਂ ਦਿੱਤਾ?
ਸਾਨੂੰ ਸੀਗਾ ਕਿ ਸ਼ਾਇਦ ਸਾਨੂੰ ਆਪਣੇ ਬੱਚਿਆਂ ਵਾਂਗ ਵੇਖਣਗੇ, ਅਸੀਂ ਉਹਨਾਂ ਦੇ ਸ਼ਰਨ 'ਚ ਆਏ ਹਾਂ, ਉਹਨਾਂ ਦੇ ਨੇਬਰਹੁੱਡ 'ਚ ਆਏ ਹਾਂ ਕਿ ਸਾਨੂੰ ਸਾਥ ਦੇਣਗੇ ਸਾਡਾ, ਪਰ ਉਹ ਬਿਲਕੁਲ ਉਲਟ ਹੋ ਗਿਆ। ਬਾਕੀ ਇੱਥੇ ਲਾਗੇ ਬੰਨੇ ਸਾਰਿਆਂ ਨੂੰ ਪਤਾ, ਮੈਂ ਉਸ ਬਾਰੇ ਕੁਝ ਗੱਲ ਨਹੀਂ ਕਰਨਾ ਚਾਹੁੰਦੀ। ਹਾਂਜੀ।
ਤੇ ਬੇਗਾਨੇ ਕਿਹੜੇ ਸੀ ਜਿਹੜੇ ਬੇਗਾਨਿਆਂ ਨੇ ਸਾਥ ਨਹੀਂ?
ਬੇਗਾਨੇ ਪ੍ਰਵਾਸੀ, ਤੁਸੀਂ ਇੱਧਰ ਟਿਕ ਨਹੀਂ ਸਕਦੇ, ਤੁਹਾਡੇ ਕੋਲ ਆਉਣਾ ਕਿਸੇ ਨੇ ਨਹੀਂ ਹੈ, ਤੁਸੀਂ ਚਾਰ ਆਈਟਮਾਂ ਬਣਾਉਂਦੇ ਹੋ ਅਤੇ ਅਸੀਂ 10 ਬਣਾਉਂਦੇ ਹਾਂ, ਅਤੇ ਲੋਕ ਨਹੀਂ ਮਾਣ ਹੈਗੇ, ਆ ਕੇ ਕਹਿਣਗੇ ਉਹ ਦੇਖੋ ਭਈਏ ਦੀ ਰੇਹੜੀ 'ਤੇ ਕਿੰਨੇ ਜਾਣੇ ਆ, ਤੁਸੀਂ ਆਹ ਚੀਜ਼ ਵੀ ਬਣਾਇਆ ਕਰੋ, ਇੱਦਾਂ ਬਣਾਇਆ ਕਰੋ, ਇੱਧਰੋਂ ਪੈਸਾ ਬਚਾਇਆ ਕਰੋ, ਜਿਹੜੀ ਚੀਜ਼ ਤੁਸੀਂ 60 ਦੀ ਵੇਚਦੇ ਹੋ ਤੁਸੀਂ 30 ਦੀ ਵੇਚੋ, ਤਾਂ ਜੋ ਤੁਹਾਡੇ ਕੋਲੋਂ ਪ੍ਰਵਾਸੀਆਂ ਤੋਂ ਛੁੱਟ ਕੇ ਲੋਕ ਤੁਹਾਡੇ ਕੋਲ ਆਉਣ। ਜਦੋਂ ਸਾਨੂੰ ਪਤਾ ਆ ਕਿ ਅਸੀਂ ਚੀਜ਼ ਚੰਗੀ ਵਰਤ ਰਹੇ ਹਾਂ, ਸਾਡੀ ਕੋਸਟਿੰਗ ਅਗਰ ਸਾਡੀ 45-50 ਰੁਪਏ ਦੀ ਹੈਗੀ ਹੈ, ਉਹਨੂੰ ਲਾ ਪਾ ਕੇ ਵੀ ਅਗਰ ਅਸੀਂ 60 ਦਾ ਵੇਚੀਏ ਸਾਨੂੰ ਤਾਂ ਵੀ ਨਹੀਂ ਕੋਈ ਬਚਦਾ। ਅਸੀਂ ਵੇਚ ਰਹੇ ਹਾਂ, ਵੇਚ ਕੇ ਵੀ ਸਾਨੂੰ ਇੰਨੀ ਗੱਲ ਕਹਿ ਦਿੰਦੇ ਤੁਸੀਂ ਤਾਂ ਬਾਹਲਾ ਮਹਿੰਗਾ ਵੇਚਦੇ ਹੋ। ਅਸੀਂ ਚਾਂਪਾਂ ਦਾ ਕੰਮ ਕਰਦੇ ਹਾਂ, ਅਸੀਂ ਸੋਇਆ ਵੀ ਵਰਤਦੇ ਹਾਂ ਚਾਂਪ, ਅਸੀਂ ਹੁਣ ਅੱਕ ਕੇ ਮੈਦਾ ਵੀ ਸ਼ੁਰੂ ਕੀਤਾ।
ਮਤਲਬ ਜਿਹੜੇ ਦੂਜੀਆਂ ਰੇਹੜੀਆਂ ਪ੍ਰਵਾਸੀਆਂ ਉਹ ਮੈਦਾ ਵਰਤਦੇ ਨੇ, ਤੁਸੀਂ ਸੋਇਆ ਚਾਂਪ ਵਰਤਦੇ, ਪਰ ਜਦੋਂ ਤੁਸੀਂ ਓਰੀਜਨਲ ਚੀਜ਼ ਦੇ ਰਹੇ ਹੋ ਤਾਂ ਉਹ ਲੋਕ ਖਾਣ ਨੂੰ ਤਿਆਰ ਨਹੀਂ।
ਨਹੀਂ ਖਾਂਦੇ, ਨਹੀਂ ਖਾਂਦੇ। ਉਹ ਸਿੱਧਾ ਕਹਿਣਗੇ ਚਿੱਟੀ ਵਾਲੀ ਚਾਂਪ ਦੇ ਦਿਓ ਜੀ 50 ਰੁਪਏ ਵਾਲੀ, ਮੈਦੇ ਵਾਲੀ। ਅਤੇ ਫਿਰ ਅਸੀਂ ਕਹਿੰਦੇ ਵੀ ਹਾਂ ਵੀ ਭਾਈ ਤੁਸੀਂ ਮੈਦਾ ਕਾਹਨੂੰ ਖਾਣਾ ਹੈ, ਤੁਹਾਨੂੰ ਚੰਗੀ ਚੀਜ਼ ਦਿੰਦੇ ਹਾਂ, ਤੁਸੀਂ 20-30 ਰੁਪਏ ਵੱਧ ਖਰਚੋ, ਤੁਹਾਨੂੰ ਉਹ ਚੰਗੀ ਚੀਜ਼ ਖਾਣ ਨੂੰ ਮਿਲੇਗੀ। ਪਰ ਨਹੀਂ, ਅਸੀਂ ਵੀ 50 ਹੀ ਖਰਚਣੇ ਆ, ਅਤੇ ਉਸ ਕਰਕੇ ਸਾਨੂੰ ਉਹ ਵੀ ਰੱਖਣੀ ਪਈ ਹੈ, ਨਹੀਂ ਤਾਂ ਅਸੀਂ ਉਹ ਵੀ ਰੱਖ ਕੇ ਰਾਜੀ ਨਹੀਂ ਸੀਗੇ।
ਮਤਲਬ ਲੋਕ ਤਾਂ ਜੀਭ ਦਾ ਸਵਾਦ ਵੇਖਦੇ ਨੇ, ਉਹਨਾਂ ਨੂੰ ਨਹੀਂ ਵੀ ਉਹਨਾਂ ਦੀ ਸਿਹਤ ਨਾਲ ਕੋਈ ਖਿਲਵਾੜ ਹੋਵੇ।
ਨਹੀਂ, ਆਪਾਂ ਮੋਸਟ ਆਫ ਇਹੀ ਦੇਖਿਆ ਜਿਹੜੇ ਚਲੋ ਸਾਡੇ ਕੋਲ ਬਾਬਾ ਜੀ ਦੀ ਮਿਹਰ ਨਾਲ ਵਿਵੇਕ ਸਿੰਘ ਵੀ ਆਉਂਦੇ ਨੇ, ਜਿਹਨਾਂ ਵਿਵੇਕ ਰੱਖਿਆ ਹੋਇਆ, ਅਤੇ ਉਹ ਚੰਗੀ ਚੀਜ਼ ਖਾਣਾ ਪਸੰਦ ਕਰਦੇ ਨੇ। ਉਹਨਾਂ ਨੂੰ ਪੈਸੇ ਨਾਲ ਨਹੀਂ ਕੋਈ ਹੁੰਦਾ, ਉਹ ਕਹਿੰਦੇ ਸਾਨੂੰ ਚੀਜ਼ ਚੰਗੀ ਮਿਲੇ, ਸਾਫ਼ ਸੁਥਰੀ ਮਿਲੇ। ਇਸ ਕਰਕੇ ਸਾਡੇ ਕੋਲ ਵੀ ਸਿੰਘ ਆਉਂਦੇ ਨੇ। ਬਾਕੀ ਕਈ ਮੋਸਟ ਆਫ ਇਹੀ ਕਹਿੰਦੇ ਨੇ ਕਿ ਤੁਸੀਂ ਇੰਨੀ ਮਹਿੰਗੀ ਕਾਹਤੇ ਲਾਉਂਦੇ ਹੋ, ਅੱਸੀਆਂ ਦੀ ਕਾਹਨੂੰ ਲਾਉਂਦੇ ਹੋ, 100 ਦੀ ਪਲੇਟ ਕਾਹਨੂੰ ਲਾਉਂਦੇ ਹੋ। ਪਰ ਇਹ ਚੀਜ਼ ਸਮਝਦੇ ਨਹੀਂ ਆ ਵੀ ਤੁਸੀਂ ਉੱਧਰੋਂ ਜਾ ਕੇ ਵੇਖੋ ਖਾ ਕੇ ਅਤੇ ਇੱਥੋਂ ਖਾ ਕੇ ਵੇਖੋ, ਜ਼ਮੀਨ ਅਸਮਾਨ ਦਾ ਫਰਕ ਹੈ।
ਪਰ ਇੱਕ ਪਾਸੇ ਇਹ ਵੀ ਦੇਖਿਆ ਜਾਂਦਾ ਨਾ ਕਿ ਇੱਕ ਪੰਜਾਬੀ ਭਰਾ ਨੇ ਕੋਈ ਕੰਮ ਕੀਤਾ ਤਾਂ ਸਭ ਤੋਂ ਪਹਿਲ ਪੰਜਾਬੀ ਭਰਾ ਨੂੰ, ਪੰਜਾਬੀ ਨੂੰ ਹੀ ਦੇਣੀ ਚਾਹੀਦੀ ਹੈ, ਪਰ ਉਹ ਨਹੀਂ ਤੁਹਾਨੂੰ ਮਿਲ ਪਾਉਂਦਾ।
ਨਹੀਂ ਵੀਰ ਜੀ, ਤੁਸੀਂ ਤਾਂ ਹਾਲੇ ਡੇ ਟਾਈਮ 'ਚ ਆਏ ਹੋ। ਤੁਸੀਂ ਅਗਰ ਰਾਤੀ 8 ਵਜੇ ਆਉਂਦੇ, ਸਾਡੇ ਸਾਹਮਣੇ ਪ੍ਰਵਾਸੀ ਰੇਹੜੀ ਲਾਉਂਦੇ ਨੇ ਜਾਂ ਅੰਦਰ ਰਾਮਗੜੀਆ ਗੇਟ ਦੇ ਅੰਦਰ 10 ਰੇਹੜੀਆਂ ਪ੍ਰਵਾਸੀਆਂ ਦੀ ਨੇ। ਅੰਦਰ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਕਿ ਅਸੀਂ ਤੁਰ ਕੇ ਵੀ ਲੰਘ ਨਹੀਂ ਪਾਉਂਦੇ, ਟਰੈਫਿਕ ਜਾਮ ਹੁੰਦਾ ਰਾਤੀ, ਸਿਰਫ ਇਸੇ ਕਰਕੇ ਕਿ ਉਹਨਾਂ ਕੋਲ ਗਾਹਕ ਹੈ। ਅਤੇ ਸਾਡੇ ਕੋਲ ਇੱਥੇ ਗਾਹਕ ਸ਼ੁਰੂ ਹੁੰਦਾ ਜਦੋਂ ਉਹਨਾਂ ਦੀ ਮਾਰਕੀਟ ਬੰਦ ਹੋ ਜਾਂਦੀ। ਉਹਨਾਂ ਦੀ ਮਾਰਕੀਟ ਬੰਦ ਹੁੰਦੀ 10:30 ਵਜੇ, ਸਾਡੇ ਕੋਲ ਗਾਹਕ ਆਉਂਦਾ ਹੀ 10:30 ਵਜੇ।
ਤੁਸੀਂ ਫਿਰ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਕਿਵੇਂ ਸਾਰਾ ਸਮਾਨ ਸੈੱਟ ਲਾਉਂਦੇ?
ਅਸੀਂ ਪਹਿਲਾਂ ਵੀਰ ਜੀ ਆਉਂਦੇ ਸੀ 11, 11:30 ਵਜੇ, ਪਰ ਜਦੋਂ 11, 11:30 ਵਜੇ ਆ ਕੇ ਵੀ ਗਾਹਕ 8 ਵਜੇ ਆਉਂਦਾ ਸੀ ਨਾ, ਇਸ ਕਰਕੇ ਅਸੀਂ ਦੁਪਹਿਰੇ 2 ਵਜੇ ਆਉਣਾ ਸ਼ੁਰੂ ਕੀਤਾ ਕਿ ਇੰਨੀ ਦੇਰ ਤੱਕ ਬੈਠ ਕੇ ਵੀ ਕੋਈ ਫਾਇਦਾ ਨਹੀਂ ਸੀ ਹੁੰਦਾ। ਇਹ ਹੈ ਕਿ ਬਸ ਇੱਕ ਮਾਈਂਡ ਸੈੱਟ ਹੈਗਾ ਲੋਕਾਂ ਦਾ ਕਿ ਸਾਨੂੰ ਸਸਤੀ ਚੀਜ਼ ਖਾਣੀ ਹੈ। ਸਾਡੀ ਜਿੱਥੇ ਚੀਜ਼ 10 ਕਿੱਲੋ ਲੱਗਦੀ ਸੀ, ਉੱਥੇ ਹੁਣ 2 ਕਿੱਲੋ 'ਤੇ ਆ ਗਏ ਹਾਂ। ਖਰਚਾ ਤਾਂ ਬਿਲਕੁਲ ਹੀ ਨਹੀਂ ਨਿਕਲਦਾ, ਹੱਥ ਇੰਨਾ ਜ਼ਿਆਦਾ ਤੰਗ ਹੋਇਆ ਪਿਆ।
ਕਿੰਨਾ ਕੁ ਸ਼ੁਕਰ ਗੁਰੂ ਮਹਾਰਾਜ ਦਾ ਕਰਦੇ ਹੋ, ਕਿਉਂਕਿ ਉਸ ਦਰ 'ਤੇ ਆਏ ਹੋ, ਭਰੋਸਾ ਹੈਗਾ ਕਿ ਮੈਂ ਇਹ ਕਰਨਾ ਤਾਂ ਇੱਥੇ ਹੀ ਹੈ, ਸਭ ਕੁਝ ਮਿਲੇਗਾ ਇੱਥੋਂ ਹੀ। ਸਬਰ, ਤੁਸੀਂ ਸਬਰ ਦੀ ਗੱਲ ਪਹਿਲਾਂ ਵੀ ਕੀਤੀ ਹੈ, ਸਬਰ ਰੱਖਣਾ ਜ਼ਰੂਰੀ, ਵਿਸ਼ਵਾਸ ਹੋਣਾ ਜ਼ਰੂਰੀ ਹੈ।
ਵਿਸ਼ਵਾਸ ਤਾਂ ਬਹੁਤ ਹੈ ਬਾਪੂ 'ਤੇ, ਬਾਪੂ ਨੇ ਹੀ ਕਰਨਾ ਜੋ ਕਰਨਾ। ਸਾਨੂੰ ਰੋਟੀ ਵੀ ਉਹਨਾਂ ਦੇਣੀ ਆ, ਆਹ ਦੁਕਾਨ ਉਹਨਾਂ ਦੀ ਆ, ਇਹ ਵੀ ਉਹਨਾਂ ਨੇ ਚਲਾਉਣੀ ਆ। ਅਸੀਂ ਤਾਂ ਬਸ ਕੰਮ ਕਰਨ ਵਾਲੇ, ਸਾਡੇ ਤੋਂ ਨਾ ਉਹਨਾਂ ਨੇ ਕੰਮ ਲੈਣਾ, ਅਸੀਂ ਕਰਨਾ ਹੈ। ਬਾਕੀ ਇਹ ਕਿ ਜੇ ਸਿੰਘ ਸਾਡਾ ਸਾਥ ਦੇਣ, ਹੋ ਸਕਦਾ ਅਸੀਂ ਵੀ ਕੁਛ ਆਪਣੇ ਰੇਹੜੀ ਦਾ ਸੋਚ ਸਕੀਏ ਜਾਂ ਆਪਣੇ ਸਮਾਨ ਵਧਾਉਣ ਦਾ ਜਾਂ ਆਪਣਾ ਕੰਮ ਵਧਾਉਣ ਦਾ ਸੋਚ ਸਕੀਏ। ਹਾਲੇ ਤਾਂ ਜੋ ਹਾਲ ਹੋਏ ਪਏ ਆ ਵੀ ਘੱਟਦਾ ਪਿਆ ਜਿੰਨਾ ਕੰਮ ਅਸੀਂ ਕਰਦੇ ਹਾਂ।
ਪਰਿਵਾਰ ਦਾ ਖਰਚਾ ਫਿਰ ਚੱਲ ਜਾਂਦਾ ਇੱਥੋਂ ਸਾਰਾ?
ਨਹੀਂ, ਬਹੁਤ ਔਖਾ ਹੋਇਆ ਪਿਆ,
ਫਿਰ ਮੈਨੇਜ ਕਰਨਾ ਔਖਾ ਹੈ।
ਬਹੁਤ ਜ਼ਿਆਦਾ।
ਕੀ ਇਹ ਅਪੀਲ ਕਰਨਾ ਚਾਹੋਗੇ, ਪੰਜਾਬੀ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ?
ਰਿਕੁਐਸਟ ਵੀਰ ਜੀ ਇਹੀ ਹੈਗੀ ਹੈ ਕਿ ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤੁਸੀਂ ਪ੍ਰਵਾਸੀਆਂ ਕੋਲੋਂ ਖਾਂਦੇ ਹੋ, ਤੁਹਾਡੇ ਮੂੰਹ ਦਾ ਸਵਾਦ ਬੰਨਿਆ, ਅਸੀਂ ਉਹ ਨਹੀਂ ਕੁਛ ਕਹਿ, ਪਰ ਇੱਕ ਵਾਰੀ ਤੁਸੀਂ ਸਾਡੇ ਕੋਲ ਵੀ ਟਰਾਈ ਕਰੋ। ਅਸੀਂ ਮਾੜੀ ਚੀਜ਼ ਨਹੀਂ ਵੇਚਦੇ, ਅਸੀਂ ਜੋ ਬਣਾਉਂਦੇ ਸਾਫ਼ ਸੁਥਰਾ, ਚੰਗਾ, ਚੰਗੀ ਕੁਆਲਿਟੀ ਦੀ ਚੀਜ਼। ਤੁਸੀਂ ਚਾਹੇ ਆ ਕੇ ਚੈੱਕ ਕਰ ਲਓ, ਸਭ ਕੁਛ ਅਸੀਂ ਖੁਦ ਬਣਾਉਂਦੇ ਹਾਂ, ਕੋਈ ਬਜ਼ਾਰੀ ਚੀਜ਼ ਨਹੀਂ ਆਪਾਂ ਐਡ ਕਰਦੇ। ਜਿਹੜੇ ਪੈਕੇਟਸ ਜਾਂ ਕੈਚਅਪ ਸਭ ਵੀ ਆਪਾਂ ਯੂਜ਼ ਕਰਦੇ, ਉਹ ਵੀ ਚੰਗੀ ਕੰਪਨੀ ਦੀਆਂ ਹੁੰਦੀਆਂ ਨੇ। ਸ਼ਾਇਦ ਇਸੇ ਕਰਕੇ ਸਾਨੂੰ ਕੋਈ ਬਚਦਾ ਨਹੀਂ ਆ। ਪ੍ਰਵਾਸੀ ਤਾਂ ਉਹ ਗੱਲ ਕਹਿੰਦੇ ਆ ਕਿ ਸਾਨੂੰ ਆ ਕੇ ਕਈਆਂ ਨੇ ਆਖਿਆ ਕਿ ਉਹ ਫਲਾਣੇ ਦਾ ਤਾਂ ਗੱਲਾ ਲੱਖ ਰੁਪਏ ਦਾ ਦਿਹਾੜੀ ਦਾ, ਤੇ ਤੁਹਾਡਾ 10,000 ਦਾ ਤਾਂ ਹੋਊਗਾ, ਅਤੇ 10,000 ਤਾਂ ਅਸੀਂ ਮਹੀਨੇ 'ਚ ਨਹੀਂ ਕਦੀ ਇਕੱਠਾ ਵੇਖਿਆ ਜਦੋਂ ਦਾ ਅਸੀਂ ਕੰਮ ਸ਼ੁਰੂ ਕੀਤਾ।
ਕਹਿਣ ਦਾ ਮਤਲਬ ਇਹ ਹੋਇਆ ਵੀ ਕਮਾਈ ਨਾਲੋਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਕਮਾਈ ਭਾਵੇਂ ਘੱਟ ਹੋ ਜਾਵੇ ਪਰ ਚੰਗਾ ਖਵਾਉਣਾ ਲੋਕਾਂ ਨੂੰ, ਚੰਗਾ ਸਮਾਨ ਰੱਖਣਾ, ਪਰ ਜਿਹੜਾ ਲੋਕਾਂ ਦਾ ਮੂੰਹ ਦਾ ਸਵਾਦ ਹੈ ਉਹ ਲੋਕਾਂ ਨੂੰ ਚੰਗੀ ਮਤਲਬ ਖਾਣਾ ਪਸੰਦ ਨਹੀਂ ਕਰਨਗੇ।
ਬਸ ਭਾਜੀ, ਤੁਸੀਂ ਕਹਿ ਹੀ ਦਿੱਤਾ ਮੈਨੂੰ ਇਹਦਾ, ਮੈਂ ਇਸ ਬਾਰੇ ਕੁਝ ਕਹਿ ਨਹੀਂ ਸਕਦੀ। ਅਸੀਂ ਜਿੰਨਾ ਚੰਗਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਰ ਦਿੰਦੇ ਵੀ ਹਾਂ। ਜੇ ਸਾਨੂੰ ਸਿੰਘਾਂ ਦਾ ਸਾਥ ਮਿਲੇ, ਸਾਨੂੰ ਆਪਣੇ ਭੈਣ ਭਰਾਵਾਂ ਦਾ ਸਾਥ ਮਿਲੇ, ਅਸੀਂ ਹੋ ਸਕਦਾ ਕਿ ਹੋਰ ਚੀਜ਼ਾਂ ਵਧਾਈਏ, ਕੁਆਲਿਟੀ ਆਪਣੀ ਹੋਰ ਅੱਛੀ ਕਰੀਏ। ਕੁਆਂਟਿਟੀ ਤਾਂ ਵੈਸੇ ਵੀ ਸਾਡੀ ਘੱਟ ਹੈ, ਇਸੇ ਕਰਕੇ ਵੀ ਸਾਨੂੰ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਹੈ। ਨਹੀਂ ਤਾਂ ਗੰਦ ਤਾਂ ਸਾਰੀ ਦੁਨੀਆ ਖਵਾਉਂਦੀ ਵੀ ਹੈ। ਸਾਨੂੰ ਵੀ ਪਤਾ ਉਹ ਗੰਦ ਆਉਂਦਾ ਕਿੱਥੋਂ ਆ, ਬਣਦਾ ਕਿੱਦਾਂ ਆ, ਉਹਦੇ 'ਚ ਲੋਕਾਂ ਦੇ ਪੈਸੇ ਕਿੱਦਾਂ ਬਚਦੇ ਆ। ਪਤਾ ਤਾਂ ਸਾਨੂੰ ਇੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ, ਪਤਾ ਲੱਗ ਜਾਂਦਾ ਹੈ। ਪਰ ਅਸੀਂ ਉਹ ਰਾਹ 'ਤੇ ਨਹੀਂ ਤੁਰਨਾ ਚਾਹੁੰਦੇ। ਸਾਡੇ ਵੀ ਛੋਟੇ ਛੋਟੇ ਬੱਚੇ ਨੇ। ਅੱਜ ਅਸੀਂ ਕਿਸੇ ਦੇ ਬੱਚੇ ਨਾਲ ਇਹ ਕੰਮ ਕਰਾਂਗੇ, ਕੱਲ੍ਹ ਨੂੰ ਸਾਡੇ ਬੱਚੇ ਵੀ ਬਾਹਰ ਨਿਕਲਣੇ ਆ, ਖਾਣਾ ਪੀਣਾ ਉਹਨਾਂ ਨੇ। ਅਸੀਂ ਇਹ ਕੰਮ ਨਹੀਂ ਕਰ ਸਕਦੇ।
ਤੇ ਹੁਣ ਬਾਬਾ ਦੀਪ ਸਿੰਘ ਦਾ ਕਿੰਨਾ ਕੁ ਸ਼ੁਕਰ, ਕਿੰਨਾ ਕੁ ਉੱਥੇ ਅਰਦਾਸ ਕਰੋਗੇ ਕਿ ਤੁਹਾਡੀ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚੇ ਔਰ ਲੋਕ ਤੁਹਾਡੇ ਕੋਲ ਵੱਧ ਤੋਂ ਵੱਧ ਆਉਣ ਔਰ ਜਿਹੜੀ ਤੁਹਾਡੀ ਕਾਰਟ ਜਿਹੜੀ ਇੱਥੇ ਵਧੀਆ ਚੱਲ ਸਕੇ?
ਇਹ ਤਾਂ ਬਾਪੂ ਜੀ ਅੱਗੇ ਅਰਦਾਸ ਹੈਗੀ ਹੈ ਤਹਿ ਦਿਲੋਂ ਕਿ ਬਾਬਾ ਜੀ ਤੁਸੀਂ ਬਸ ਆਪਣੇ ਸਿੰਘਾਂ ਨੂੰ ਭੇਜੋ, ਆਪਣੇ ਪਰਿਵਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਡੇ ਹਿੰਦੂ ਭਾਈਆਂ ਨੂੰ, ਸਾਰਿਆਂ ਨੂੰ ਭੇਜੋ ਜਿਨ੍ਹਾਂ ਨੂੰ ਚੰਗਾ ਖਾਣ ਦੀ ਚਾਹ ਹੈਗੀ ਹੈ। ਅਸੀਂ ਆਪਣੇ ਵੱਲੋਂ ਕੁਆਲਿਟੀ ਡਿਕਰੀਜ਼ ਨਹੀਂ ਕਰਾਂਗੇ, ਸਾਡੀ ਕੁਆਲਿਟੀ ਹਮੇਸ਼ਾ ਬੈਸਟ ਰਹੇਗੀ। ਬਾਕੀ ਅਗਰ ਸਾਡੇ ਕੋਲੋਂ ਕੋਈ ਵੀ ਗਲਤੀ ਹੁੰਦੀ ਹੈ, ਸਾਨੂੰ ਦੱਸ ਕੇ ਜਾਓ ਤਾਂ ਜੋ ਅਸੀਂ ਆਪਣੇ ਕੰਮ 'ਚ ਸੁਧਾਰ ਕਰ ਸਕੀਏ।
ਤੁਸੀਂ ਇੱਕ ਏਜੰਟ ਦੀ ਵੀ ਗੱਲ ਕੀਤੀ ਸੀ ਕਿ ਤੁਸੀਂ ਬਾਹਰ ਜਾਣਾ ਸੀ, ਏਜੰਟ ਨੇ ਤੁਹਾਡੇ ਨਾਲ ਧੋਖਾ ਕੀਤਾ ਸੀ। ਉਹ ਕਿਵੇਂ ਹੋਇਆ ਸੀ? ਕਿੱਥੇ ਜਾਣਾ ਸੀ ਤੁਸੀਂ? ਉਹ ਸ਼ਾਇਦ ਆਸਟਰੀਆ ਦੀ ਗੱਲ ਕੀਤੀ ਸੀ, ਤਾਂ ਕਿਵੇਂ ਪਲਾਨ ਬਣਿਆ ਸੀ ਅਤੇ ਉਹ ਕਿਵੇਂ ਏਜੰਟ ਨੇ ਤੁਹਾਡੇ ਨਾਲ ਧੋਖਾ?
ਨਹੀਂ, ਕੈਨੇਡਾ ਦਾ ਅਪਲਾਈ ਕੀਤਾ ਹੋਇਆ ਸੀਗਾ, ਸਭ ਕੁਛ ਹੋ ਗਿਆ ਸੀ, ਇੰਟਰਵਿਊ ਦਾ ਵੀ, ਮਤਲਬ ਇੰਟਰਵਿਊ ਦੀ ਡੇਟ ਆ ਗਈ ਸੀ, SOP ready, medical ਸਭ ਕੁਛ ਹੋ ਗਿਆ ਸੀ। ਪਰ ਜਦੋਂ ਆ ਕੰਮ ਕਰਨ ਦੀ ਵਾਰੀ ਆਈ ਨਾ, ਉਦੋਂ ਉਹਨੇ ਫਾਈਲ ਵਾਪਸ ਕਰ ਦਿੱਤੀ ਕਿ ਨਹੀਂ, ਤੁਹਾਡਾ ਹੋ ਨਹੀਂ ਸਕਦਾ। ਕਿ ਅਸੀਂ ਕਿਹਾ ਅਪਲਾਈ ਕਰੋ, ਰਿਜੈਕਟ ਹੀ ਹੋ ਜਾਊਗਾ ਨਾ, ਕੋਈ ਗੱਲ ਨਹੀਂ। ਉਹਨਾਂ ਨੇ ਅਪਲਾਈ ਤੱਕ ਨਹੀਂ ਕੀਤਾ। ਜਿਹੜੇ ਪੈਸੇ ਵੀ ਨਹੀਂ ਮੋੜੇ, ਅੱਜ ਤੱਕ ਨਹੀਂ ਮੋੜੇ।
ਕਾਫੀ ਨੁਕਸਾਨ ਹੈ।
ਬਹੁਤ ਜ਼ਿਆਦਾ ਨੁਕਸਾਨ ਉਦੋਂ ਹੋਇਆ ਸੀ। ਬਾਕੀ ਜੋ ਰਹਿ ਗਿਆ ਸੀਗਾ, ਮਤਲਬ ਪੈਲੀ ਵੇਚੀ ਸੀ ਇਹਨਾਂ ਨੇ, ਉੱਥੋਂ ਪੈਸੇ ਆਏ ਸੀਗੇ। ਉਦੋਂ ਤੋਂ ਹੀ ਅਸੀਂ ਬਾਹਰ ਜਾਣਾ ਸੀ, ਬੱਚੇ ਨੇ ਵੀ ਨਾਲ ਹੀ ਜਾਣਾ ਸੀ। ਸਾਡੇ ਪਾਸਪੋਰਟ ਚੰਗੇ ਘਰ 'ਚ ਸੀਗੇ, ਹਾਂਜੀ।
ਮਤਲਬ ਚੰਗੀਆਂ ਜ਼ਮੀਨਾਂ ਵਾਲੇ ਸੀ ਅੱਛਾ।
ਪਰ ਉਹ ਪਾਸਾ ਹੀ ਪਲਟ ਗਿਆ ਜਦੋਂ ਇਹ ਕੰਮ ਹੋਇਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਥੋੜ੍ਹੇ ਬਹੁਤੇ ਬਚੇ ਸੀ ਉਹ ਪ੍ਰੋਪਰਟੀ 'ਚ ਕੀਤੇ, ਇਹਦੇ ਸ਼ਹਿਰ ਪਲੋਟ ਲਿਆ ਸੀ, ਉਹ ਪਲੋਟ ਦਾ ਵੀ ਧੋਖਾ ਹੋ ਗਿਆ ਕਿ ਜਿਸ ਥਾਂ 'ਤੇ ਰਜਿਸਟਰੀ ਸੀਗੀ ਕਰਵਾਈ, ਉੱਥੇ 10 ਰਜਿਸਟਰੀਆਂ ਹੋਰ ਹੋਈਆਂ ਸੀ। ਇਹ ਜਦੋਂ ਪਤਾ ਲੱਗਾ ਸਾਨੂੰ, ਉਦੋਂ ਨੂੰ ਸਭ ਕੁਛ ਹੱਥੋਂ ਨਿਕਲ ਗਿਆ ਸੀ।
ਉਸ 'ਚ ਕਿਸੇ ਨੇ ਸਾਥ ਨਹੀਂ ਦਿੱਤਾ ਤੁਹਾਡਾ?
ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਨੇ ਨਹੀਂ। ਗੱਲਾਂ ਜ਼ਰੂਰ ਕੀਤੀਆਂ, ਸਲਾਹਾਂ ਦਿੱਤੀਆਂ ਕਿ ਤੁਹਾਨੂੰ ਅਕਲ ਨਹੀਂ ਆ, ਤੁਹਾਨੂੰ ਆਹ ਨਹੀਂ ਹੈ, ਤੁਹਾਨੂੰ ਉਹ ਨਹੀਂ। ਜੇ ਤੁਹਾਨੂੰ ਅਕਲ ਨਹੀਂ ਸੀਗੀ, ਤੁਸੀਂ ਸਾਡੇ ਵੱਡੇ ਸੀ, ਤੁਸੀਂ ਸਾਨੂੰ ਸਮਝਾ ਦਿੰਦੇ। ਗੱਲਾਂ ਤਾਂ ਸਾਰੇ ਕਰਦੇ, ਸਾਰੀ ਦੁਨੀਆ ਕਰਦੀ ਹੈ, ਸਮਝਾਉਂਦਾ ਕੋਈ ਕੋਈ ਆ।
ਹੁਣ ਕਿੱਥੇ ਰਹਿ ਰਹੇ, ਕਿਵੇਂ ਆ ਆਪਣਾ ਘਰ?
ਹਾਲੇ ਘਰ ਆਪਣੇ 'ਚ ਹੀ ਰਹਿ ਰਹੇ ਹਾਂ। ਪਿੰਡ ਰਹੀਦਾ ਆ ਕਲੇਰ ਮੰਗਟ ਮਜੀਠੇ ਲਾਗੇ ਹੈਗਾ। ਡੇਲੀ ਅਪ ਡਾਊਨ ਆਪਾਂ ਕਰਦੇ ਹਾਂ। ਬੱਚੇ ਸਾਡੇ ਮੰਮਾ ਕੋਲ ਹੁੰਦੇ ਨੇ ਘਰ ਅਤੇ ਅਸੀਂ ਦੋਨੋਂ ਇੱਥੇ ਹੁੰਦੇ ਹਾਂ ਦੁਪਹਿਰੇ 2 ਵਜੇ ਤੋਂ ਲੈ ਕੇ ਰਾਤੀ 12-1 ਵਜੇ ਤੱਕ।
ਤੇ ਰਾਤ ਨੂੰ ਫਿਰ ਜਾਂਦੇ ਹੋ ਘਰ ਹੀ?
ਹਾਂਜੀ, ਸਿੱਧਾ ਘਰ ਹੀ ਜਾਈਦਾ।
ਜਿਵੇਂ ਅੱਜ ਕੱਲ੍ਹ ਦਾ ਮਾਹੌਲ ਹੈ ਕੋਈ ਇਸ ਤਰ੍ਹਾਂ ਦਾ।
ਇਹ ਬਾਪੂ ਹੀ ਮਿਹਰ ਕਰਦੇ ਪਏ, ਉਹੀ ਘਰ ਬਸ ਛੱਡ ਕੇ ਆਉਂਦੇ ਅਤੇ ਉਹੀ ਲੈ ਕੇ ਆਉਂਦੇ ਘਰੋਂ।
ਮਤਲਬ ਮਿਹਨਤ ਜਾਰੀ ਰਹੇਗੀ ਜੀ,
ਜਾਰੀ ਰਹੇਗੀ, ਡਟ ਕੇ ਜਾਰੀ ਰਹੇਗੀ, ਇਹ ਤੋਂ ਹਿੱਲਣਾ ਨਹੀਂ ਆ ਬਸ।
ਅੱਕਣਾ ਨਹੀਂ, ਥੱਕਣਾ ਨਹੀਂ,
ਨਾ ਨਾ, ਥੱਕਣਾ ਨਹੀਂ ਬਿਲਕੁਲ ਵੀ।
ਵਿਸ਼ਵਾਸ ਹੈ ਬਾਬਾ ਦੀਪ ਸਿੰਘ ਜੀ।
ਬਹੁਤ ਜ਼ਿਆਦਾ।
ਹੁਣ ਇਸ ਦਰ ਤੇ ਆਏ ਹੋ, ਇਸ ਤੋਂ ਬਾਅਦ ਕਿਤੇ ਹੋਰ ਜਾਣਾ, ਜੋ ਕਰਨਾ ਇੱਥੋਂ ਹੀ ਕਰਨਾ?
ਇੱਥੋਂ ਹੀ ਕਰਨਾ, ਜੋ ਦੇਣਾ ਉਹਨਾਂ ਨੇ ਇੱਥੋਂ ਹੀ ਦੇਣਾ, ਜੋ ਕਰਨਾ ਇੱਥੋਂ ਹੀ ਕਰਨਾ। ਬਸ ਅਸੀਂ ਆਪਣੀ ਮਿਹਨਤ 'ਚ ਕੋਈ ਕਮੀ ਨਹੀਂ ਰੱਖਣੀ ਅਤੇ ਬਾਬਾ ਜੀ ਨੇ ਆਪਣੀ ਮਿਹਰ ਕਰਨ 'ਚ ਕੋਈ ਕਮੀ ਨਹੀਂ ਰੱਖਣੀ।
ਮਤਲਬ ਅਰਦਾਸ ਕਰਦੇ ਰਹਿਣਾ।
ਹਾਂਜੀ, ਕਰਦੇ ਰਹਿਣਾ ਬਸ, ਬੂਹਾ ਖੜਕਾਉਂਦੇ ਰਹਿਣਾ, ਕਿਸੇ ਵੇਲੇ ਤਾਂ ਕੋਈ ਨਾ ਕੋਈ ਖੋਲੂਗਾ ਹੀ।
ਬਿਲਕੁਲ। ਸੋ ਤੁਸੀਂ ਦੇਖਿਆ ਕਿ ਕਿੰਨਾ ਵਿਸ਼ਵਾਸ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੇ, ਕਿਉਂਕਿ ਉਸ ਦੇ ਦਰ ਤੇ ਆ ਕੇ ਇਹਨਾਂ ਨੇ ਛੋਟਾ ਜਿਹਾ ਸੈਟਅਪ ਲਾਇਆ, ਕੰਮਕਾਰ ਸ਼ੁਰੂ ਕੀਤਾ ਹੈ। ਕਿਸੇ ਨਾਲ ਕੋਈ ਗਿੱਲਾ ਸ਼ਿਕਵਾ ਨਹੀਂ, ਪਰ ਫਿਰ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕੰਮ ਕਰਦੇ ਨੇ। ਤੁਸੀਂ ਦੇਖਿਆ ਕਿ ਛੋਟੀ ਜਿਹੀ ਕਾਰਟ ਲਗਾਈ ਹੋਈ ਹੈ ਜਿੱਥੇ ਕਿ ਗੁਰਸਿੱਖ ਜੋੜਾ ਕੰਮ ਕਰਦਾ ਹੈ। ਫਾਸਟ ਫੂਡ ਦੀ ਛੋਟੀ ਜਿਹੀ ਕਾਰਟ ਹੈ, ਉਸਤਤ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਤਰਨਤਾਰਨ ਰੋਡ ਦੇ ਇਹ ਛੋਟੀ ਜਿਹੀ ਕਾਰਟ ਹੈ ਜਿੱਥੇ ਕਿ ਜੋੜਾ ਇਹ ਕੰਮ ਕਰਦਾ ਹੈ, ਆਪਣੀ ਕਿਰਤ ਕਰਦਾ ਹੈ। ਅਤੇ ਜੇ ਗੱਲ ਕਰੀਏ ਖਾਣੇ ਦੀ ਤਾਂ ਵਧੀਆ ਫਾਸਟ ਫੂਡ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਪਰ ਜਿਵੇਂ ਇਹਨਾਂ ਨੇ ਕਿਹਾ ਕਿ ਅੱਜ ਕੱਲ੍ਹ ਦੇ ਲੋਕ ਉਹ ਆਪਣੇ ਮੂੰਹ ਦੇ ਸਵਾਦ ਲਈ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਨੇ, ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਾ ਕਹਿਣਾ ਕਿ ਅਸੀਂ ਵਧੀਆ ਚੀਜ਼ ਦੀ ਕੁਆਲਿਟੀ, ਵਧੀਆ ਖਾਣਾ, ਵਧੀਆ ਫਾਸਟ ਫੂਡ ਦਿੰਦੇ ਹਾਂ, ਭਾਵੇਂ ਸਾਨੂੰ ਘੱਟ ਹੀ ਕਮਾਈ ਹੁੰਦੀ ਹੋਵੇ, ਪਰ ਅਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਾਂਗੇ। ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਮਾਯੂਸੀ, ਨਿਰਾਸ਼ਾ ਜ਼ਰੂਰ ਹੈ ਕਿ ਲੋਕ ਜਿਹੜੇ ਪੰਜਾਬੀ ਲੋਕ ਨੇ ਉਹ ਪਰ ਸਾਡੇ ਕੋਲ ਨਾ ਆ ਕੇ ਪ੍ਰਵਾਸੀਆਂ ਕੋਲ ਜਾਂਦੇ ਨੇ, ਪਰ ਕੁਝ ਗੁਰੂ ਦੇ ਸਿੱਖ, ਕੁਝ ਪੰਜਾਬੀ ਲੋਕ ਇਹਨਾਂ ਕੋਲ ਵੀ ਜ਼ਰੂਰ ਆਉਂਦੇ ਨੇ ਅਤੇ ਬਹੁਤ ਹੀ ਮਿਹਨਤ ਕਰਦੇ ਨੇ। ਜੇ ਗੱਲ ਕਰੀਏ ਤਾਂ ਸਵੇਰੇ 11 ਵਜੇ ਆ ਜਾਂਦੇ ਅਤੇ ਰਾਤ ਦੇ 11 ਵਜੇ ਤੱਕ ਇਹ ਆਪਣੀ ਕਾਰਟ 'ਤੇ ਕੰਮ ਕਰਦੇ ਨੇ। ਜੋ ਵੀ ਕਮਾਉਂਦੇ ਨੇ ਉਸ ਲਈ ਧੰਨ ਧੰਨ ਬਾਬਾ ਦੀਪ ਸਿੰਘ ਦੀ ਅੱਗੇ ਅਰਦਾਸ ਵੀ ਕਰਦੇ ਨੇ ਅਤੇ ਸ਼ੁਕਰਗੁਜ਼ਾਰ ਵੀ ਕਰਦੇ ਨੇ ਅਤੇ ਉਸ ਦੀ ਰਜ਼ਾ ਵਿੱਚ ਹੀ ਰਹਿੰਦੇ ਨੇ। ਸੋ ਸਬਰ ਸੰਤੋਖ ਬਹੁਤ ਜ਼ਿਆਦਾ ਹੈ, ਬਹੁਤ ਸਮਾਂ ਔਕੜਾਂ ਵੀ ਝੱਲੀਆਂ, ਦੁੱਖ ਵੀ ਝੱਲਿਆ ਅਤੇ ਜਿਵੇਂ ਦੇ ਮਾਹੌਲ 'ਚ ਅੱਜ ਹੈਗੇ ਨੇ ਉਸ ਮਾਹੌਲ ਨੂੰ ਹੀ ਰਜ਼ਾ ਮੰਨ ਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਵੀ ਕਰਦੇ ਨੇ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਦੇ ਨੇ ਕਿ ਇਸੇ ਤਰ੍ਹਾਂ ਹੀ ਅੱਗੇ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ ਅਤੇ ਤਰੱਕੀਆਂ ਬਖਸ਼ਣ। ਤੇ ਪੰਜਾਬੀ ਭਰਾਵਾਂ ਨੂੰ ਵੀ ਅਪੀਲ ਹੈ ਕਿ ਇਸ ਗੁਰਸਿੱਖ ਜੋੜੇ ਦੁਕਾਨ ਤੇ ਜ਼ਰੂਰ ਆਉਣ ਤੇ ਜੋ ਵੀ ਤੁਸੀਂ ਖਾਣਾ ਹੁੰਦਾ ਬਾਜ਼ਾਰ ਦੇ ਵਿੱਚੋਂ ਤਾਂ ਇਹਨਾਂ ਕੋਲ ਆ ਕੇ ਖਾਣ, ਤੁਹਾਨੂੰ ਵਧੀਆ ਖਾਣ ਨੂੰ ਵੀ ਮਿਲੇਗਾ ਅਤੇ ਇਹਨਾਂ ਦੀ ਕਿਰਤ ਕਮਾਈ 'ਚ ਵਾਧਾ ਵੀ ਹੋਵੇਗਾ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ।